ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸਵੇਰ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ ਵਿੱਚ ਇਕੱਠੇ ਹੋਏ ਹਾਂ। ਆਓ ਸਭ ਮਿਲ ਕੇ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਔਰ ਖੁਦਾ ਦੀ ਮਹਿਮਾ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਦੇ ਹਾਂ। ਪਹਿਲੀ ਗਵਾਹੀ ਬ੍ਰਦਰ ਯਾਦਵਿੰਦਰ ਸਿੰਘ ਦੀ ਆ। ਉਹਨਾਂ ਨੇ ਆਪਣਾ ਮੈਡੀਕਲ ਕਰਵਾਇਆ ਹੋਇਆ ਸੀ ਔਰ ਰਿਪੋਰਟ ਨਾਰਮਲ ਆਉਣ ਦੇ ਲਈ ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਆਪਣਾ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਉਹਨਾਂ ਦੀਆਂ ਰਿਪੋਰਟ ਸਾਰੀਆਂ ਨਾਰਮਲ ਆਈਆਂ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਅਨਾਮਿਕਾ ਦੀ ਆ। ਉਹ ਫੋਰਨ ਗਏ ਹੋਏ ਹਨ ਅਤੇ ਉਹਨਾਂ ਕੋਲੇ ਕੰਮ ਨਹੀਂ ਸੀ। ਉਹਨਾਂ ਨੇ WhatsApp message ਦੇ ਦੁਆਰਾ ਆਪਣੀ ਪ੍ਰੇਅਰ ਰਿਕੁਐਸਟ ਲਿਖਵਾਈ ਔਰ ਜਦ ਉਹਨਾਂ ਦਾ ਨਾਮ ਲੈ ਕੇ ਉਹਨਾਂ ਲਈ ਪ੍ਰਾਰਥਨਾ ਕੀਤੀ ਗਈ, ਪਰਮੇਸ਼ਰ ਨੇ ਉਹਨਾਂ ਨੂੰ ਬਹੁਤ ਅੱਛੇ ਕੰਮ ਦੇ ਨਾਲ ਬਲੈਸ ਕੀਤਾ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਦਲਜੀਤ ਕੌਰ ਦੀ ਆ। ਕਾਫੀ ਦਿਨਾਂ ਤੋਂ ਉਹਨਾਂ ਨੂੰ ਬਹੁਤ ਜ਼ਿਆਦਾ ਬੁਖਾਰ ਹੋ ਰਿਹਾ ਸੀ। ਕਾਫੀ ਮੈਡੀਸਨ ਲਈ ਪਰ ਕੋਈ ਫਰਕ ਨਹੀਂ ਸੀ ਪੈ ਰਿਹਾ। ਸਿਸਟਰ ਨੇ WhatsApp message ਦੇ ਦੁਆਰਾ ਆਪਣੀ ਪ੍ਰੇਅਰ ਰਿਕੁਐਸਟ ਭੇਜੀ ਔਰ ਜਦ ਰਿਕਾਰਡ ਕਰਕੇ ਉਹਨਾਂ ਲਈ ਪ੍ਰਾਰਥਨਾ ਭੇਜੀ ਗਈ, ਪਰਮੇਸ਼ਰ ਨੇ ਉਹਨਾਂ ਨੂੰ ਸਾਰੇ ਹੀ ਰੋਗ ਤੋਂ ਆਜ਼ਾਦ ਕੀਤਾ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਰਿਸ਼ਪਾਲ ਮਸੀਹ ਦੀ ਆ। ਉਹਨਾਂ ਦੀ ਪੂਰੀ ਹੀ ਬਾਡੀ ਦੇ ਉੱਤੇ ਬਹੁਤ ਜ਼ਿਆਦਾ ਸੋਜ ਹੋ ਗਈ ਸੀ। ਉਹਨਾਂ ਦਾ ਗਲਾ ਬੰਦ ਹੋ ਚੁੱਕਾ ਸੀ। ਗਲੇ ਵਿੱਚੋਂ ਨਾ ਖਾਣਾ ਤੇ ਨਾ ਹੀ ਪਾਣੀ ਨਿਕਲਦਾ ਸੀ। ਬਹੁਤ ਜ਼ਿਆਦਾ ਤਕਲੀਫ ਦੇ ਵਿੱਚ ਸਨ। ਵਿਸ਼ਵਾਸ ਦੇ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਜਿੰਨੀਆਂ ਵੀ ਰਿਪੋਰਟਸ ਕਰਵਾਈਆਂ, ਸਭ ਨਾਰਮਲ ਆਈਆਂ। ਹੁਣ ਉਹ ਖਾਣਾ ਵੀ ਖਾਣ ਲੱਗੇ ਅਤੇ ਉਹਨਾਂ ਨੇ ਪਾਣੀ ਵੀ ਪੀਤਾ ਅਤੇ ਉਸੇ ਹੀ ਦਿਨ ਉਹ ਬਿਲਕੁਲ ਆਜ਼ਾਦ ਹੋ ਗਏ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਜੋਤੀ ਦੀ ਆ। ਉਹ ਆਪਣੇ ਹਸਬੈਂਡ ਦੇ ਨਾਲ ਲੜ ਕੇ ਪੇਕੇ ਗਏ ਹੋਏ ਸਨ ਅਤੇ ਨਾ ਉਹਨਾਂ ਦੇ ਹਸਬੈਂਡ ਉਹਨਾਂ ਨੂੰ ਕਾਲ ਕਰਦੇ ਸਨ ਅਤੇ ਨਾ ਹੀ ਉਹਨਾਂ ਨੂੰ ਵਾਪਸ ਲੈ ਕੇ ਜਾਂਦੇ ਸਨ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਹਨਾਂ ਦੇ ਹਸਬੈਂਡ ਨੇ ਉਹਨਾਂ ਨੂੰ ਕਾਲ ਕੀਤੀ ਅਤੇ ਬਹੁਤ ਅੱਛੇ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਗੱਲਬਾਤ ਕੀਤੀ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਔਰ ਅੱਜ ਅਸੀਂ ਵਚਨ ਦੇ ਵੱਲ ਵਧਾਂਗੇ ਕਿ ਅਸੀਂ ਯਿਸੂ ਦੇ ਪਿੱਛੇ ਕਿਵੇਂ ਚੱਲ ਸਕਦੇ ਹਾਂ, ਕਿਉਂਕਿ ਐਸੇ ਬਹੁਤ ਸਾਰੇ ਭੈਣ ਭਾਈ ਨੇ ਜੋ ਆਪਣੀ ਪ੍ਰੇਅਰ ਰਿਕੁਐਸਟ ਦੇ ਟਾਈਮ ਇਹ ਗੱਲਾਂ ਕਹਿੰਦੇ ਨੇ ਕਿ ਅਸੀਂ ਯਿਸੂ ਦੇ ਪਿੱਛੇ ਚੱਲਦੇ ਹਾਂ, ਅਸੀਂ ਮਸੀਹ ਦੇ ਵਿੱਚ ਚੱਲਦੇ ਹਾਂ। ਸੋ ਇਹ ਸ਼ਬਦ ਆਲਮੋਸਟ ਮੈਂ ਕਹਿੰਦੀ ਇੱਕ ਛੱਡ ਕੇ ਦੂਜੇ ਬੰਦੇ ਦੇ ਮੂੰਹ 'ਚ ਇਹ ਸ਼ਬਦ ਹੁੰਦਾ ਕਿ ਅਸੀਂ ਮਸੀਹ ਦੇ ਵਿੱਚ ਚੱਲਦੇ ਹਾਂ ਔਰ ਅਸੀਂ ਯਿਸੂ ਦੇ ਵਿੱਚ ਚੱਲਦੇ ਹਾਂ ਜਾਂ ਯਿਸੂ ਦੇ ਪਿੱਛੇ ਚੱਲਦੇ ਹਾਂ। ਸੋ ਵਚਨ ਦੇ ਅਕੋਰਡਿੰਗ, ਅਕੋਰਡਿੰਗ ਟੂ ਬਾਈਬਲ, ਕੀ ਤਰੀਕਾ ਹੈ ਯਿਸੂ ਦੇ ਪਿੱਛੇ ਚੱਲਣ ਦਾ ਔਰ ਕਿਸ ਤਰ੍ਹਾਂ ਅਸੀਂ ਯਿਸੂ ਦੇ ਪਿੱਛੇ ਚੱਲ ਸਕਦੇ ਹਾਂ, ਜਾਂ ਫਿਰ ਕਿਹੜਾ ਪਰਸਨ ਹੋਊਗਾ ਜਿਹਨੂੰ ਖੁਦਾ ਵਾਕਈ ਕਹੂਗਾ ਕਿ ਹਾਂ, ਇਹ ਮੇਰੇ ਪਿੱਛੇ ਚੱਲਦਾ ਹੈ, ਮੇਰੇ ਵਿੱਚ ਚੱਲਦਾ ਹੈ। ਕਹਿਣ ਨੂੰ ਤਾਂ ਅਸੀਂ ਸਾਰੇ ਇਹ ਗੱਲ ਕਹਿ ਦਿੰਦੇ ਹਾਂ ਕਿ ਅਸੀਂ ਯਿਸੂ ਦੇ ਵਿੱਚ ਚੱਲਦੇ ਹਾਂ, ਯਿਸੂ ਦੇ ਪਿੱਛੇ ਚੱਲਦੇ ਹਾਂ, ਪਰ ਕੀ ਸਾਡਾ ਚੱਲਣਾ ਉਹੋ ਜਿਹਾ ਹੈ ਜਿਹੋ ਜਿਹਾ ਚੱਲਣਾ ਯਿਸੂ ਨੂੰ ਪਸੰਦ ਆਵੇ? ਜਾਂ ਫਿਰ ਅਗਰ ਸਾਡਾ ਚੱਲਣਾ ਸਾਨੂੰ ਪਤਾ ਵੀ ਵੈਸਾ ਨਹੀਂ ਹੈਗਾ ਕਿ ਅਸੀਂ ਕਹਿ ਸਕੀਏ ਕਿ ਕਿ ਯਿਸੂ ਦੇ ਪਿੱਛੇ ਚੱਲਦੇ ਹਾਂ, ਤਾਂ ਫਿਰ ਕਿਵੇਂ ਚੱਲੀਏ ਅਸੀਂ ਖੁਦਾ ਦੇ ਵਿੱਚ, ਜਿੱਥੋਂ ਸਾਨੂੰ ਪਰਮੇਸ਼ਰ ਦੇ ਹੁਕਮ ਦਾ ਵੀ ਪਤਾ ਲੱਗੇ ਅਤੇ ਸਾਨੂੰ ਇਹ ਵੀ ਪਤਾ ਲੱਗੇ ਕਿ ਹੁਣ ਮੈਂ ਬਿਲਕੁਲ ਸਹੀ ਜਾ ਰਿਹਾ ਹਾਂ। ਸੋ ਜਾਣਨ ਦੇ ਲਈ ਪਾਕ ਵਚਨ ਚੋਂ ਪੜ੍ਹਦੇ ਕੁਲਸੀਆ ਦੋ ਉਹਦੀ ਛੇ ਤੋਂ ਲੈ ਕੇ ਦਸ ਨੰਬਰ ਆਇਤ ਤੱਕ। ਸੋ ਜਿਵੇਂ ਤੁਸੀਂ ਪ੍ਰਭੂ ਯਿਸੂ ਮਸੀਹ ਨੂੰ ਕਬੂਲ ਕੀਤਾ, ਤਿਵੇਂ ਤੁਸੀਂ ਉਹਦੇ ਵਿੱਚ ਚੱਲਦੇ ਜਾਓ ਅਤੇ ਜੜ੍ਹ ਫੜ ਕੇ ਵਧਦੇ ਜਾਓ ਅਤੇ ਆਪਣੇ ਵਿਸ਼ਵਾਸ ਵਿੱਚ ਮਜ਼ਬੂਤ ਹੋ ਕੇ ਜਿਵੇਂ ਤੁਹਾਨੂੰ ਉਪਦੇਸ਼ ਹੋਇਆ ਸੀ, ਧੰਨਵਾਦ ਬਹੁਤਾ ਕਰਦੇ ਜਾਓ। ਸਾਵਧਾਨ ਰਹੋ ਕਿ ਕੋਈ ਆਪਣੀ ਸਿੱਖਿਆ ਅਤੇ ਫਜ਼ੂਲ ਧੋਖੇ ਨਾਲ ਤੁਹਾਨੂੰ ਲੁੱਟ ਨਾ ਲਵੇ, ਜੋ ਮਨੁੱਖਾਂ ਦੀਆਂ ਰੀਤਾਂ ਅਤੇ ਸੰਸਾਰ ਦੀਆਂ ਮੂਲ ਗੱਲਾਂ ਦੇ ਅਨੁਸਾਰ ਹਨ, ਪਰ ਮਸੀਹ ਦੇ ਅਨੁਸਾਰ ਨਹੀਂ। ਕਿਉਂ ਜੋ ਪਰਮੇਸ਼ਰ ਦੀ ਸਾਰੀ ਭਰਪੂਰੀ ਉਸੇ ਵਿੱਚ ਹੋ ਕੇ ਵੱਸਦੀ ਹੈ ਅਤੇ ਤੁਸੀਂ ਉਹਦੇ ਵਿੱਚ ਪੂਰੇ ਹੋ ਗਏ ਹੋ, ਜਿਹੜਾ ਹਕੂਮਤ ਅਤੇ ਇਖਤਿਆਰ ਦਾ ਸਿਰ ਹੈ। ਹਾਲੇਲੂਇਆ। ਸੋ ਅੱਜ ਦਾ ਵਚਨ ਸਾਨੂੰ ਦੱਸਦਾ, ਅਗਰ ਅਸੀਂ ਚੱਲਣਾ ਚਾਹੁੰਦੇ ਹਾਂ ਖੁਦਾ ਦੇ ਵਿੱਚ ਔਰ ਅਗਰ ਅਸੀਂ ਸੱਚਮੁੱਚ ਖੁਦਾ ਦੇ ਵਿੱਚ ਪੂਰੇ ਹੋਣਾ ਚਾਹੁੰਦੇ ਹਾਂ, ਕਿਉਂਕਿ ਸਾਰੇ ਹੀ ਮਨੁੱਖ ਕਿਤੇ ਨਾ ਕਿਤੇ ਖੁਦਾ 'ਚ ਅਧੂਰੇ ਆ, ਹਜੇ ਉਹਨਾਂ ਦਾ ਚੱਲਣਾ ਪਰਮੇਸ਼ਰ ਦੇ ਵਿੱਚ ਪੂਰਾ ਨਹੀਂ ਅਸੀਂ ਕਹਿ ਸਕਦੇ। ਮਤਲਬ ਇਹ ਨਹੀਂ ਕਹਿ ਸਕਦੇ ਕਿ ਉਹ ਬਹੁਤ ਅੱਛੇ ਤਰੀਕੇ ਨਾਲ ਚੱਲਦੇ ਨੇ ਜਾਂ ਫਿਰ ਉਹ ਪੂਰੇ ਸਹੀ ਤਰੀਕੇ ਨਾਲ ਚੱਲਦੇ ਨੇ। ਅਗਰ ਅਸੀਂ ਪੂਰੇ ਸਹੀ ਅਤੇ ਅੱਛੇ ਤਰੀਕੇ ਦੇ ਨਾਲ ਖੁਦਾ 'ਚ ਚੱਲਣਾ ਚਾਹੁੰਦੇ ਹਾਂ, ਜਾਂ ਫਿਰ ਅਗਰ ਅਸੀਂ ਇਹ ਗੱਲ ਅਸੀਂ ਬੋਲਦੇ ਹਾਂ ਕਿ ਖੁਦਾ 'ਚ ਅਸੀਂ ਚੱਲਦੇ ਹਾਂ, ਤਾਂ ਅਸਲੀ ਮਾਇਨੇ ਦੇ ਵਿੱਚ ਕੀ ਹੁੰਦਾ ਖੁਦਾ ਦੇ ਪਿੱਛੇ ਚੱਲਣਾ, ਉਹ ਹੀ ਵਚਨ ਸਾਨੂੰ ਦੱਸਦਾ, ਜਾਂ ਫਿਰ ਕਿਵੇਂ ਅਸੀਂ ਖੁਦਾ ਦੇ ਪਿੱਛੇ ਚੱਲ ਸਕਦੇ ਹਾਂ। ਸੋ ਫਰਸਟ ਲਾਈਨ ਸਾਨੂੰ ਦੱਸਦੀ ਆ, ਕਹਿੰਦਾ ਸੋ ਜਿਵੇਂ ਤੁਸੀਂ ਯਿਸੂ ਮਸੀਹ ਨੂੰ ਕਬੂਲ ਕੀਤਾ, ਤਿਵੇਂ ਤੁਸੀਂ ਉਹਦੇ ਵਿੱਚ ਚੱਲਦੇ ਜਾਓ। ਹੁਣ ਅਸੀਂ ਯਿਸੂ ਮਸੀਹ ਨੂੰ ਕਿਵੇਂ ਕਬੂਲ ਕੀਤਾ? ਯਾਦ ਕਰੋ ਉਹ ਟਾਈਮ ਜਦੋਂ ਅਸੀਂ ਮੂਰਤੀ ਪੂਜਾ 'ਚ ਸੀ। ਯਾਦ ਕਰੋ ਉਹ ਵੇਲਾ ਜਦੋਂ ਅਸੀਂ ਬੇਹੱਦ ਦੁੱਖਾਂ 'ਚ ਸੀ। ਇਹ ਕੋਈ ਸਿਰ ਘੁਮਾਉਂਦਾ ਸੀਗਾ, ਕਿਸੇ ਦੇ ਘਰ 'ਚ ਭੂਤਾਂ ਦਿਖਦੀਆਂ ਸੀ ਕਿਸੇ ਨੂੰ, ਕਿਸੇ ਦੇ ਘਰਾਂ 'ਚ ਗੱਦੀਆਂ ਸੀਗੀਆਂ, ਕਿਸੇ ਦੇ ਘਰਾਂ 'ਚ ਮੰਦਿਰ ਸੀਗਾ ਔਰ ਕਿਸੇ ਦੇ ਘਰਾਂ 'ਚ ਬਰਕਤ ਨਹੀਂ ਸੀ, ਕੋਈ ਰੋਗਾਂ ਨਾਲ ਜਕੜੇ ਪਏ ਸੀ। ਉਹ ਵੇਲਾ ਯਾਦ ਕਰੋ। ਫਿਰ ਉਦੋਂ ਅਸੀਂ ਯਿਸੂ ਨੂੰ ਕਿਵੇਂ ਕਬੂਲ ਕੀਤਾ ਸੀਗਾ? ਉਦੋਂ ਸਾਡੇ ਕੀ ਸ਼ਬਦ ਸੀ ਕਿ ਹੁਣ ਤਾਂ ਪਰਮੇਸ਼ਰ ਭਾਵੇਂ ਰੱਖ ਲਾ ਭਾਵੇਂ ਮਾਰ ਲਾ, ਹੁਣ ਤੇਰੇ ਹੀ ਆ। ਅਸੀਂ ਆਹੀ ਗੱਲ ਕਹਿ ਕੇ ਵੜੇ ਸੀ ਨਾ ਖੁਦਾ ਦੇ ਵਿੱਚ ਕਿ ਪਰਮੇਸ਼ਰ ਹੁਣ ਬਹੁਤ ਥਾਂ ਤੇ ਭਟਕ ਕੇ ਦੇਖ ਲਿਆ, ਥਾਂ ਥਾਂ ਮੱਥੇ ਰਗੜ ਕੇ ਦੇਖ ਲਿਆ, ਹਰ ਕਿਤੇ ਹਰ ਤਰ੍ਹਾਂ ਦਾ ਉਪਾਅ ਕਰਕੇ ਦੇਖ ਲਿਆ, ਹੁਣ ਤਾਂ ਤੂੰ ਆਖਰੀ ਅਤੇ ਪਹਿਲਾ ਤੂੰ ਹੀ ਆ ਸਾਡੇ ਲਈ, ਹੁਣ ਤੂੰ ਰੱਖ ਲਾ ਭਾਵੇਂ ਮਾਰ ਲਾ, ਹੁਣ ਅਸੀਂ ਤੇਰੇ ਹੀ ਆ। ਇਸ ਵਿਸ਼ਵਾਸ ਨਾਲ ਅਸੀਂ ਖੁਦਾ ਦੇ ਵਿੱਚ ਆਏ ਸੀ ਨਾ। ਖੁਦਾ ਨੂੰ ਕਿੱਦਾਂ ਕਬੂਲ ਕੀਤਾ ਸੀ ਕਿ ਬਸ ਹੁਣ ਇਹ ਆਖਰੀ ਆ ਅਤੇ ਹੁਣ ਭਾਵੇਂ ਮਾਰ ਵੀ ਲਵੇ ਫਿਰ ਵੀ ਅਸੀਂ ਇਸੇ ਦੇ ਰਹਿਣਾ ਆ। ਸੋ ਇਸੇ ਸ਼ਬਦਾਂ ਦੇ ਵਿੱਚ ਬਣੇ ਰਹੋ। ਅਸੀਂ ਕੀ ਕਰਦੇ ਆ, ਥੋੜ੍ਹੀ ਜਿਹੀ ਮੁਸੀਬਤ ਆਉਂਦੀ ਆ, ਯਿਸੂ ਨੂੰ ਸਵਾਲ ਉਠਾਉਣੇ ਸ਼ੁਰੂ ਕਰ ਦਿੰਦੇ, ਯਿਸੂ ਆਹ ਕੀ ਕੀਤਾ, ਪ੍ਰਭੂ ਇਹ ਕੀ ਕੀਤਾ, ਤੂੰ ਤਾਂ ਕੁਛ ਵੀ ਨਹੀਂ ਕੀਤਾ। ਫਿਰ ਜਦੋਂ ਥੋੜ੍ਹੇ ਜਿਹੇ ਲੋਕ ਆ ਜਾਂਦੇ ਕੋਈ ਸਾਨੂੰ ਭੜਕਾਉਣ ਦੇ ਲਈ, ਲੈ ਤੁਸੀਂ ਕੀ ਹਾਸਿਲ ਕਰ ਲਿਆ, ਤੁਸੀਂ ਕਿੱਡੇ ਕੁ ਕਿਤੇ ਮਹਾਨ ਹੋ ਗਏ, ਤੁਹਾਡੇ ਘਰਾਂ 'ਚ ਕਿਤੇ ਕਿੰਨਾ ਕੁ ਬਦਲਾਅ ਹੋ ਗਿਆ। ਫਿਰ ਉਦੋਂ ਫਿਰ ਅਸੀਂ ਪ੍ਰਭੂ ਨੂੰ ਸਵਾਲ ਉਠਾਉਣ ਲੱਗ ਜਾਂਦੇ, ਪ੍ਰਭੂ ਕਹਿੰਦੇ ਤਾਂ ਕਿਤੇ ਨਾ ਕਿਤੇ ਉਹ ਸਹੀ ਹੈਗੇ ਆ। ਸੋ ਜਿਸ ਰੀਤੀ ਦੇ ਨਾਲ ਅਸੀਂ ਸ਼ੁਰੂ ਸ਼ੁਰੂ 'ਚ ਖੁਦਾ ਨੂੰ ਕਬੂਲ ਕੀਤਾ ਸੀ ਨਾ, ਅਸੀਂ ਕਿਸੇ ਦੀ ਪਰਵਾਹ ਨਹੀਂ ਕੀਤੀ ਉਸ ਵੇਲੇ।
ਅਸੀਂ ਆਪਣੀ ਜਾਨ ਬਚਾਉਣ ਦੇ ਲਈ ਅਸੀਂ ਕਿਹਾ ਕਿਹੜੀ ਸਾਡੀ ਪੁਰਖਿਆਂ ਦੀ ਵਿਰਾਸਤ ਜਿਹਨੂੰ ਆਪਾਂ ਪਹਿਲਾਂ ਮੰਨਦੇ ਸੀ, ਕਿੱਥੇ ਸਾਡੀਆਂ ਗੱਦੀਆਂ ਗਈਆਂ, ਕੀ ਸਾਡਾ ਗੁਆਂਢੀ ਕਹੂਗਾ, ਕੀ ਸਾਡਾ ਰਿਸ਼ਤੇਦਾਰ ਕਹੂਗਾ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਅਸੀਂ ਆਪਣੀ ਜਾਨ ਬਚਾਉਣੀ ਹੈ ਤੇ ਭਾਵੇਂ ਜਿੱਥੇ ਮਰਜ਼ੀ ਜਾਣਾ ਪਵੇ ਅਸੀਂ ਜਾਵਾਂਗੇ। ਉਸ ਵੇਲੇ ਆਪਣੀ ਜਾਨ ਬਚਾਉਣ ਲਈ ਕਿਸੇ ਰਿਸ਼ਤੇਦਾਰ ਦੀ ਪਰਵਾਹ ਨਹੀਂ ਕੀਤੀ ਅਸੀਂ, ਕਿਸੇ ਬਾਬੇ ਦੀ ਪਰਵਾਹ ਨਹੀਂ ਕੀਤੀ, ਕਿਸੇ ਗੁਰੂ ਪੀਰ ਦੀ ਪਰਵਾਹ ਨਹੀਂ ਕੀਤੀ, ਕਿਸੇ ਦੀ ਨਹੀਂ ਪਰਵਾਹ ਕੀਤੀ। ਕੋਈ ਪੁਰਖਾ ਉੱਠ ਕੇ ਮਰਿਆ ਹੋਇਆ ਸਾਨੂੰ ਫੜ ਲੂਗਾ, ਕਹੂਗਾ ਮੇਰੀ ਪੂਜਾ ਨਹੀਂ ਕਰਦੇ, ਕੋਈ ਡਰ ਨਹੀਂ ਸੀ ਉਸ ਵੇਲੇ ਸਾਨੂੰ। ਉਹੀ ਸ਼ਿੱਦਤ ਅਸੀਂ ਆਪਣੇ ਅੰਦਰ ਰੱਖਣੀ ਹੈ ਜਿਹੜੀ ਸ਼ਿੱਦਤ ਦੇ ਨਾਲ ਖੁਦਾ 'ਚ ਵੜੇ ਸੀ। ਪਹਿਲਾਂ ਸਾਨੂੰ ਕਿਸੇ ਦਾ ਕੋਈ ਡਰ ਨਹੀਂ ਸੀ, ਭੂਤਾਂ ਦਾ, ਪੁਰਖਿਆਂ ਦਾ, ਦੇਵਤਿਆਂ ਦਾ। ਤੀਸਰਾ, ਸਾਨੂੰ ਲੋਕਾਂ ਦਾ ਕੋਈ ਡਰ ਨਹੀਂ ਸੀ। ਚੌਥਾ, ਸਾਨੂੰ ਮਰਨ ਦਾ ਵੀ ਕੋਈ ਡਰ ਨਹੀਂ ਸੀ ਕਿ ਭਾਵੇਂ ਰੱਖ ਲਾ ਭਾਵੇਂ ਮਾਰ ਲਾ, ਤੇਰੇ ਹੀ ਆ। ਔਰ ਇੱਕ ਹੋਰ ਮੇਨ ਮੇਨ ਗੱਲ ਜੋ ਸਾਡੀ ਸੀ, ਸਾਡੇ ਵਿੱਚ ਇੱਕ ਹੋਰ ਐਕਸੈਪਟੈਂਸ ਸੀਗੀ ਉਸ ਵੇਲੇ, ਕੀ ਸੀ ਕਿ ਹੁਣ ਤਾਂ ਬਸ ਇਹੀ ਆਖਰੀ ਆ, ਹੁਣ ਤਾਂ ਬਸ ਇਹ ਤੋਂ ਬਿਨਾਂ ਨਹੀਂ ਕਿਸੇ ਨੂੰ ਹੋਰ ਮੰਨਣਾ, ਹੁਣ ਨਹੀਂ ਇਹਨੂੰ ਛੱਡ ਦੇ ਜੋ ਮਰਜ਼ੀ ਹੋ ਜਾਏ। ਸੋ ਇਹ ਤਿੰਨ ਚਾਰ ਗੱਲਾਂ ਜਦੋਂ ਅਸੀਂ ਕਹਿ ਕੇ ਖੁਦਾ 'ਚ ਵੜੇ ਸੀ, ਜਿੱਦਾਂ ਉਹਨੂੰ ਕਬੂਲ ਕੀਤਾ ਸੀ, ਹੁਣ ਜਿਹੜੀਆਂ ਗੱਲਾਂ ਅਸੀਂ ਆਪਣੇ ਮੂੰਹੋਂ ਕੱਢੀਆਂ ਸੀ ਉਹਦੇ ਵਿੱਚ ਜੜ੍ਹ ਫੜਨੀ ਆ, ਫਿਰ ਅਸੀਂ ਖੁਦਾ 'ਚ ਸਹੀ ਚੱਲ ਸਕਦੇ ਹਾਂ। ਇਹ ਸਹੀ ਚੱਲਣ ਦੇ ਲੱਛਣ ਨੇ, ਸਹੀ ਚੱਲਣ ਦਾ ਤਰੀਕਾ ਆ, ਸਹੀ ਚੱਲਣ ਦੀ ਵਿਧੀ ਆ। ਅਗਰ ਅਸੀਂ ਕਹਿੰਦੇ ਹਾਂ ਨਾ ਵੀ ਖੁਦਾ 'ਚ ਚੱਲਦੇ ਹਾਂ, ਤਾਂ ਇਸ ਤਰੀਕੇ ਨਾਲ ਚੱਲੋ ਕਿ ਜੋ ਜੋ ਸ਼ਬਦ ਸ਼ੁਰੂ ਸ਼ੁਰੂ 'ਚ ਖੁਦਾ ਤੋਂ ਮੂੰਹ 'ਚ ਕੱਢੇ ਸੀ ਨਾ, ਖੁਦਾ ਦੇ ਵਿੱਚ ਆਉਣ ਲਈ ਖੁਦਾ ਦੇ ਨਾਲ ਵਾਅਦੇ ਕੀਤੇ ਸੀ ਕਿ ਪ੍ਰਭੂ ਤੈਨੂੰ ਨਹੀਂ ਛੱਡੂੰਗਾ, ਮੈਨੂੰ ਗੁਆਂਢੀਆਂ ਦੀ ਨਹੀਂ ਫਿਕਰ, ਮੈਨੂੰ ਪੁਰਖਿਆਂ ਦੀ ਨਹੀਂ ਫਿਕਰ, ਮੈਨੂੰ ਭੂਤਾਂ ਦੀ ਨਹੀਂ ਫਿਕਰ, ਮੈਨੂੰ ਦੇਵਤਿਆਂ ਦੀ ਨਹੀਂ ਫਿਕਰ, ਮੈਨੂੰ ਪੁਰਖਿਆਂ ਦੀ ਨਹੀਂ ਫਿਕਰ, ਮੈਨੂੰ ਕਿਸੇ ਦੀ ਨਹੀਂ ਫਿਕਰ, ਹੁਣ ਤਾਂ ਬਸ ਤੂੰ ਹੀ ਮੇਰਾ, ਮੈਂ ਤੇਰਾ, ਰੱਖ ਲਾ ਮਾਰ ਲਾ ਤਾਂ ਵੀ ਤੇਰਾ ਆ, ਅਤੇ ਤੂੰ ਪਹਿਲਾਂ ਹੁਣ ਤੇ ਤੂੰ ਹੀ ਆਖਰੀ ਆ। ਇਹਨਾਂ ਗੱਲਾਂ ਨੂੰ ਅਸੀਂ ਪੂਰਿਆਂ ਕਰਨਾ ਆ, ਫਿਰ ਅਸੀਂ ਇਹਦੇ ਵਿੱਚ ਜੜ੍ਹ ਫੜਨੀ ਆ ਤੇ ਅਸੀਂ ਇਹਦੇ ਵਿੱਚ ਵਧਣਾ ਆ। ਉਸ ਤੋਂ ਬਾਅਦ ਕਹਿੰਦਾ ਵਿਸ਼ਵਾਸ 'ਚ ਮਜ਼ਬੂਤ ਹੋ ਕੇ ਧੰਨਵਾਦ ਬਹੁਤਾ ਕਰੋ। ਵਿਸ਼ਵਾਸ 'ਚ ਮਜ਼ਬੂਤ ਹੋ ਕੇ, ਜਿਵੇਂ ਤੁਹਾਨੂੰ ਕਹਿੰਦਾ ਹੁਕਮ ਹੋਇਆ ਨਾ ਕਿ ਵਿਸ਼ਵਾਸ ਵਿੱਚ ਜੜ੍ਹ ਫੜੋ, ਵਿਸ਼ਵਾਸ ਨੂੰ ਮਜ਼ਬੂਤ ਕਰੋ। ਤੁਹਾਡਾ ਵਿਸ਼ਵਾਸ ਦੀ ਜੜ੍ਹ ਇੰਨੀ ਕੁ ਮਜ਼ਬੂਤ ਹੋਵੇ, ਤੁਹਾਡੀ ਨੀਂਹ ਇੰਨੀ ਕੁ ਮਜ਼ਬੂਤ ਹੋਵੇ। ਵਿਸ਼ਵਾਸ ਕੀ ਹੈਗਾ? ਸਾਡੀ ਨੀਂਹ ਹੈਗੀ ਆ। ਔਰ ਅਸੀਂ ਘਰ ਦੀ ਨੀਂਹ ਨੂੰ ਕਿੰਨਾ ਮਜ਼ਬੂਤ ਕਰਦੇ, ਕਿੰਨਾ ਹੀ ਡੂੰਘਾ ਪੱਟਦੇ ਹਾਂ, ਕਿੰਨੀ ਮਜ਼ਬੂਤੀ ਨਾਲ ਥੱਲੋਂ ਲੈ ਕੇ ਆਉਂਦੇ, ਅੱਛਾ ਸਰੀਆ ਪਾਉਂਦੇ ਅਸੀਂ ਉਹਦੇ ਵਿੱਚ, ਅੱਛੇ ਤਰੀਕੇ ਨਾਲ ਉਹਨੂੰ ਬਿਲਡ ਕਰਦੇ ਹਾਂ ਤਾਂ ਕਿ ਪੂਰਾ ਘਰ ਸਾਡਾ ਮਜ਼ਬੂਤ ਰਹੇ। ਉਸੇ ਤਰ੍ਹਾਂ ਵਿਸ਼ਵਾਸ ਮਸੀਹ ਦੇ ਵਿੱਚ ਸਾਡੀ ਪਹਿਲੀ ਕਹਿ ਸਕਦੇ ਹਾਂ ਜੜ੍ਹ ਆ, ਲਗਾ ਲਓ। ਫਸਟ ਕੀ ਹੈਗਾ? ਸਾਡੀਆਂ ਰੂਟਸ ਨੇ, ਉਹ ਸਾਡੀਆਂ ਨੀਵਾਂ ਨੇ, ਸਾਡੀਆਂ ਜੜ੍ਹਾਂ ਆ। ਸੋ ਖੁਦਾ ਦੇ ਵਿੱਚ ਕੀ ਕਰੋ? ਜੜ੍ਹ ਫੜੋ, ਵਧਦੇ ਜਾਓ ਅਤੇ ਮਜ਼ਬੂਤ ਜੜ੍ਹ ਫੜੋ, ਵਿਸ਼ਵਾਸ ਦੀ ਮਜ਼ਬੂਤ ਜੜ੍ਹ ਫੜੋ ਦੇ ਨਾਲ ਧੰਨਵਾਦ ਬਹੁਤਾ ਕਰਦੇ ਜਾਓ। ਸ਼ੁਰੂ ਸ਼ੁਰੂ 'ਚ ਜਦੋਂ ਅਸੀਂ ਖੁਦਾ 'ਚ ਆਏ ਸੀ, ਸਾਨੂੰ ਪ੍ਰਾਰਥਨਾ ਨਹੀਂ ਸੀ ਕਰਨੀ ਆਉਂਦੀ, ਤਾਂ ਉਸ ਵੇਲੇ ਸਾਨੂੰ ਚਰਚ ਦੇ ਵਿਸ਼ਵਾਸੀ ਭੈਣਾਂ ਭਾਈਆਂ ਨੇ ਔਰ ਪਾਸਟਰਸ ਨੇ ਕੀ ਕਿਹਾ ਸੀ, ਤੁਹਾਨੂੰ ਪ੍ਰੇਅਰ ਨਹੀਂ ਨਾ ਕਰਨੀ ਆਉਂਦੀ, ਤੁਸੀਂ ਧੰਨਵਾਦ ਹੀ ਕਰਦੇ ਰਿਹਾ ਕਰੋ।
ਇਹੀ ਸਿਖਾਇਆ ਸੀ ਨਾ ਸਾਨੂੰ ਸਭ ਨੂੰ। ਆਬਵੀਅਸ ਅਸੀਂ ਸਾਰੇ ਹੀ ਜਦੋਂ ਖੁਦਾ ਚ ਆਏ ਸੀ, ਸਾਰੇ ਹੀ ਪਲੇਨ ਪੇਪਰ ਸੀ। ਸਾਨੂੰ ਨਹੀਂ ਸੀ ਪਤਾ ਕੀ ਕਰਨਾ ਖੁਦਾ 'ਚ, ਕਿਵੇਂ ਪ੍ਰੇਅਰ ਕਰਨੀ ਆ, ਕਿਵੇਂ ਕਮਾਂਡ ਕਰਨਾ, ਕੀ ਵਚਨ ਹੁੰਦਾ ਜਾਂ ਕੀ ਬੋਲਣਾ ਕੀ ਨਹੀਂ, ਸਾਨੂੰ ਕੁਛ ਨਹੀਂ ਪਤਾ। ਸਾਨੂੰ ਜਿਹੜਾ ਚਰਚ ਲੈ ਕੇ ਗਿਆ ਉਹਨੇ ਵੀ ਅਤੇ ਚਰਚ ਦੇ ਦਾਸ ਨੇ ਵੀ ਕੀ ਕਿਹਾ ਹੋਊਗਾ, ਬਾਹਲਾ ਕੁਛ ਨਹੀਂ, ਬਸ ਧੰਨਵਾਦ ਕਰੀ ਜਾਓ। ਸੋ ਜਦੋਂ ਸਾਨੂੰ ਸ਼ੁਰੂਆਤ ਵਿੱਚ ਇਹ ਗੱਲ ਦੱਸੀ ਸੀ, it means ਕਿ ਇਹ ਕਿਤੇ ਨਾ ਕਿਤੇ ਵਰਥ ਹੈ ਨਾ, ਮਤਲਬ ਕੀਮਤੀ ਹੈ ਨਾ, ਕਿਤੇ ਨਾ ਕਿਤੇ ਇਹ ਜ਼ਰੂਰੀ ਸੀ ਨਾ। ਸੋ ਜੇ ਅਸੀਂ ਖੁਦਾ 'ਚ ਐਕਚੁਅਲ ਵਿੱਚ ਚੱਲਣਾ ਚਾਹੁੰਦੇ ਹਾਂ, ਫਿਰ ਧੰਨਵਾਦ ਬਹੁਤਾ ਕਰੋ, ਮਤਲਬ ਸ਼ੁਰੂਆਤ ਨਾਲੋਂ ਵੱਧ ਕੇ ਕਰੋ। ਔਰ ਜਿੰਨੇ ਵਿਸ਼ਵਾਸੀ ਭੈਣ ਭਾਈ ਨੇ ਨਾ, ਜਿਹੜੇ ਕਹਿੰਦੇ ਅਸੀਂ ਮਸੀਹ 'ਚ ਚੱਲਦੇ ਹਾਂ, ਉਹਨਾਂ ਵਿੱਚ ਜੜ੍ਹ ਅਤੇ ਧੰਨਵਾਦ ਇਹ ਦੋਨੋਂ ਹੀ ਕਮਜ਼ੋਰ ਆ। ਕਹਿ ਤਾਂ ਦਿੰਦੇ ਹਾਂ ਅਸੀਂ ਮਸੀਹ 'ਚ ਚੱਲਦੇ ਹਾਂ, ਪਰ ਸਾਡੀ ਜੜ੍ਹ ਯਾਨੀ ਕਿ ਵਿਸ਼ਵਾਸ ਅਤੇ ਧੰਨਵਾਦ ਦੋਨੋਂ ਹੀ ਕਮਜ਼ੋਰ ਆ। ਵਿਸ਼ਵਾਸ ਸਾਡਾ ਕਮਜ਼ੋਰ ਪੈ ਜਾਂਦਾ, ਧੰਨਵਾਦ ਕਮਜ਼ੋਰ ਪੈ ਜਾਂਦਾ। ਕਾਰਨ ਕੀ ਆ? ਕਾਰਨ ਹੈਗਾ ਕਿ ਅਸੀਂ ਖੁਦਾ ਤੋਂ ਨਿਗਾਹ ਹਟਾ ਕੇ, ਕਿਉਂਕਿ ਜਦੋਂ ਅਸੀਂ ਪਰਮੇਸ਼ਰ 'ਚ ਵੜੇ ਸੀ ਨਾ, ਅਸੀਂ ਨਹੀਂ ਦੇਖਿਆ ਸਾਡਾ ਗੁਆਂਢੀ ਵੇਖੀ ਜਾਂਦਾ ਕਿ ਨਹੀਂ, ਅਸੀਂ ਨਹੀਂ ਵੇਖਿਆ ਸਾਡੇ ਰਿਸ਼ਤੇਦਾਰ ਵੇਖਦੇ ਕਿ ਨਹੀਂ, ਅਸੀਂ ਨਹੀਂ ਵੇਖਿਆ ਵੀ ਸਾਡੇ ਮਰੇ ਹੋਏ ਪੁਰਖੇ ਹੁਣ ਉੱਠ ਕੇ ਵੇਖਦੇ ਕਿ ਨਹੀਂ, ਸਾਨੂੰ ਕਿਸੇ ਨੂੰ ਨਹੀਂ ਵੇਖਿਆ ਸੀ। ਉਦੋਂ ਸਾਡਾ ਨਿਸ਼ਾਨਾ ਖੁਦਾ 'ਚ ਸੀ ਤੇ ਅਸੀਂ ਐਸਾ ਵਧੇ ਪਰਮੇਸ਼ਰ ਦੇ ਵਿੱਚ ਕਿ ਖੁਦਾ ਨੇ ਸਾਨੂੰ ਛੋਹਿਆ ਤੇ ਉਸ ਵੇਲੇ ਅਸੀਂ ਇੱਕ ਆਪਣੇ ਅੰਦਰ ਇੱਕ ਵੱਡਾ ਰਿਲੀਫ ਮਹਿਸੂਸ ਕੀਤਾ, ਇੱਕ ਅੱਛਾ ਆਰਾਮ ਆਪਣੇ ਅੰਦਰ ਮਹਿਸੂਸ ਕੀਤਾ। ਸੋ ਜਦੋਂ ਅਸੀਂ ਖੁਦਾ ਵੱਲ ਵੇਖਦੇ ਸੀ, ਸਾਨੂੰ ਆਸੇ-ਪਾਸੇ ਕੋਈ ਨਹੀਂ ਸੀ ਦਿਖਦਾ। ਫਿਰ ਜਿਵੇਂ ਜਿਵੇਂ ਅਸੀਂ ਖੁਦਾ 'ਚ ਪੁਰਾਣੇ ਹੋਈ ਜਾਂਦੇ ਨਾ, ਅਸੀਂ ਖੁਦਾ ਤੋਂ ਨਿਗਾਹ ਹਟਾ ਕੇ ਆਸੇ-ਪਾਸੇ ਵੇਖਣ ਲੱਗ ਜਾਂਦੇ, ਗੁਆਂਢੀ ਕੀ ਕਹੂਗਾ, ਰਿਸ਼ਤੇਦਾਰ ਕੀ ਕਹਿਣਗੇ, ਪੁਰਖੇ ਕੀ ਕਹਿਣਗੇ, ਉਹ ਕੀ ਕਹੂਗਾ, ਆਹ ਕੀ ਕਹਿਣਗੇ, ਹਾਏ ਕ੍ਰੋਧ ਆ ਗਿਆ, ਹਾਏ ਸ਼ਰਾਪ ਆ ਗਿਆ, ਹਾਏ ਜਾਦੂ ਟੂਣੇ ਹੋ ਗਏ, ਹਾਏ ਹੁਣ ਅਸੀਂ ਕੀ ਕਰੀਏ, ਅਸੀਂ ਤਾਂ ਫਸ ਗਏ। ਫਿਰ ਉਸ ਤੋਂ ਬਾਅਦ ਅਸੀਂ ਧੰਨਵਾਦ ਛੱਡ ਕੇ ਹਾਏ ਹਾਏ ਕਰਨਾ ਸ਼ੁਰੂ ਕਰ ਦਿੰਦੇ ਹਾਂ। ਧੰਨਵਾਦ ਅਤੇ ਵਿਸ਼ਵਾਸ ਨੂੰ ਛੱਡ ਕੇ ਖੁਦਾ ਨਾਲ ਸਵਾਲ ਉਠਾਉਣੇ ਸ਼ੁਰੂ ਕਰ ਦਿੰਦੇ ਹਾਂ, ਕੁੜਕੁੜਾਉਣਾ ਸ਼ੁਰੂ ਕਰ ਦਿੰਦੇ ਹਾਂ। ਬਹੁਤ ਸਾਰੀਆਂ ਭੈਣਾਂ ਨੇ ਐਸੀਆਂ ਜੋ ਪ੍ਰਾਰਥਨਾ ਲਈ ਕਾਲ ਕਰਦੀਆਂ ਔਰ ਕੀ ਕਹਿਣਗੀਆਂ ਜੀ, ਬਹੁਤ ਪ੍ਰਾਰਥਨਾ ਕਰਵਾਈਆਂ, ਬੜੀਆਂ ਚਰਚਾਂ 'ਚ ਜਾ ਕੇ ਦੇਖ ਲਿਆ, ਸਾਡਾ ਕੰਮ ਨਹੀਂ ਹੋਇਆ, ਵੈਸੇ ਅਸੀਂ ਖੁਦਾ 'ਚ ਚੱਲਦੇ ਹਾਂ, ਸਾਨੂੰ ਇੰਨੇ ਸਾਲ ਹੋ ਗਏ ਪ੍ਰਭੂ 'ਚ ਚੱਲਦਿਆਂ ਨੂੰ। ਫਿਰ ਇਹਨੂੰ ਚੱਲਣਾ ਨਹੀਂ ਕਹਿੰਦੇ, ਇਹਨੂੰ ਤਾਂ ਘੜੀਸਣਾ ਹੀ ਕਹਿੰਦੇ ਆ ਮੇਰੇ ਹਿਸਾਬ ਨਾਲ, ਕਿ ਅਸੀਂ ਬਸ ਧੱਕਾ ਸਟਾਰਟ ਆ, ਇੱਧਰੋਂ ਧੱਕਾ ਲਾ ਕੇ ਉੱਧਰੋਂ ਧੱਕਾ ਲਾ ਕੇ ਸਾਨੂੰ ਖੁਦਾ 'ਚ ਕੋਈ ਖੜ੍ਹਾ ਹੀ ਖੜ੍ਹਿਆ ਆ, ਪਰ ਅਸੀਂ ਚੱਲਣ ਦੀ ਹਾਲਤ 'ਚ ਨਹੀਂ ਹੈਗੇ। ਕਿਉਂਕਿ ਜਿਹੜੇ ਚੱਲਦੇ ਆ ਨਾ, ਉਹ ਗੱਜਦੇ ਆ, ਉਹ ਨੱਚਦੇ ਆ, ਉਹ ਜੈਕਾਰੇ ਲਾਉਂਦੇ ਆ, ਉਹ ਧੰਨਵਾਦ ਕਰਦੇ ਆ, ਉਹ ਤਰਲੇ ਜਿਹੇ ਨਹੀਂ ਪਾਉਂਦੇ, ਪਤਾ ਨਹੀਂ ਕਦੋਂ ਹੋਊਗਾ, ਪਤਾ ਨਹੀਂ ਹੋਊਗਾ ਵੀ ਕਿ ਨਹੀਂ, ਪਤਾ ਨਹੀਂ ਸਾਡੀ ਰੱਬ ਕਦੋਂ ਸੁਣੂਗਾ, ਪਤਾ ਨਹੀਂ ਕਿਉਂ ਨਹੀਂ ਫਰਕ ਪੈਂਦਾ, ਪਤਾ ਨਹੀਂ ਕਿਉਂ ਨਹੀਂ ਕੰਮ ਹੋਇਆ। ਸੋ ਇਹਨੂੰ ਚੱਲਣਾ ਨਹੀਂ ਕਹਿੰਦੇ ਮੇਰੇ ਹਿਸਾਬ ਨਾਲ। ਸ਼ਾਇਦ ਮੈਂ ਗਲਤ ਹੋਵਾਂ, ਪਰ ਤੁਸੀਂ ਖੁਦ ਸਮਝਦਾਰ ਹੋ। ਜਿਹੜਾ ਚੱਲਦਾ ਹੈ ਨਾ, ਉਹ ਇੱਕਦਮ ਫਰਾਟੇ ਨਾਲ ਚੱਲਦਾ, ਫੁੱਕ ਫੁੱਕ ਕੇ ਨਹੀਂ ਚੱਲਦਾ, ਰੁਕ ਰੁਕ ਕੇ ਨਹੀਂ ਚੱਲਦਾ, ਧੱਕਿਆਂ ਨਾਲ ਨਹੀਂ ਚੱਲਦਾ। ਔਰ ਇਹਨੂੰ ਧੱਕਿਆਂ ਨਾਲ ਹੀ ਚੱਲਣਾ ਕਹਿੰਦੇ। ਜਦੋਂ ਮੂੰਹ 'ਚ ਸਾਡੇ ਤਾਂ ਆਹ ਗੱਲਾਂ ਚੱਲਦੀਆਂ, ਇੰਨੀਆਂ ਪ੍ਰਾਰਥਨਾ ਕਰਾ ਲਈਆਂ, ਇੰਨੀ ਜਗ੍ਹਾ 'ਤੇ ਜਾਏ, ਕੰਮ ਨਹੀਂ ਬਣਦਾ, ਪਤਾ ਨਹੀਂ ਕਿਉਂ ਨਹੀਂ ਬਣਦਾ, ਉਹ ਵੈਸੇ ਅਸੀਂ ਪ੍ਰਭੂ 'ਚ ਚੱਲਦੇ ਹਾਂ, ਸਾਨੂੰ ਇੰਨੇ ਸਾਲ ਹੋ ਗਏ। ਇਹ ਗੱਲ 'ਚ ਕਿੰਨਾ ਕੁ ਦਮ ਆ?
ਇੱਥੇ ਅਸੀਂ ਖੋਖਲੇ ਹੈਗੇ ਹਾਂ ਬਿਲਕੁਲ, ਕਿ ਅਸੀਂ ਸਿਰਫ ਸ਼ਬਦਾਂ ਦੇ ਮਸੀਹ ਹੈਗੇ ਹਾਂ ਪਰ ਕੰਮਾਂ ਦੇ ਨਹੀਂ। ਸੋ ਸਾਡੇ ਕੰਮ, ਸਾਡਾ ਵਿਸ਼ਵਾਸ ਮਜ਼ਬੂਤ ਹੀ ਨਹੀਂ ਹੈਗਾ। ਫਸਟ ਆਫ ਆਲ ਵਿਸ਼ਵਾਸ ਸਾਡੀ ਮਜ਼ਬੂਤ ਜੜ੍ਹ ਆ, ਨੀਂਹ ਆ। ਸਾਡੀ ਨੀਂਹ ਕਮਜ਼ੋਰ ਆ, ਅਸੀਂ ਇਹਦੇ ਤੇ ਘਰ ਕੀ ਹੀ ਉਸਾਰ ਲਾਂਗੇ? ਇਸ ਲਈ ਆਪਣੇ ਵਿਸ਼ਵਾਸ ਨੂੰ ਮਜ਼ਬੂਤ ਕਰੋ। ਜਿਹੜਾ ਭਾਈ ਭੈਣ ਕਹਿੰਦਾ ਆ ਮੈਂ ਮਸੀਹ 'ਚ ਚੱਲਦਾ ਆ, ਸੋ ਉਹ ਚੱਲੂਗਾ ਫਿਰ ਜੇ ਪਹਿਲਾਂ ਜੜ੍ਹਾਂ ਬਣਾਊਗਾ ਤਾਂ। ਜੜ੍ਹ ਮਜ਼ਬੂਤ ਹੋ ਗਈ, ਖੁਦਾ 'ਚ ਚੱਲਣਾ ਸੌਖਾ ਹੋ ਜਾਊਗਾ। ਵਿਸ਼ਵਾਸ ਦੀ ਜੜ੍ਹ ਮਜ਼ਬੂਤ ਬਣਾਓ, ਧੰਨਵਾਦ ਬਹੁਤਾ ਕਰੋ। ਧੰਨਵਾਦ ਸਾਡਾ ਕਦੋਂ ਘਟਦਾ ਆ? ਜਦੋਂ ਸਾਡੇ ਤੇ ਪ੍ਰੀਖਿਆਵਾਂ ਆਉਂਦੀਆਂ, ਪਰਤਿਆਵੇ ਆਉਂਦੇ ਆ ਜਾਂ ਸਾਡੇ ਸਬਰ ਦਾ ਟੈਸਟ ਕੀਤਾ ਜਾਂਦਾ, ਉਸ ਵੇਲੇ ਸਾਡਾ ਧੰਨਵਾਦ ਰੁਕ ਹੀ ਜਾਂਦਾ ਆ। ਧੰਨਵਾਦ ਵੀ ਕਰਾਂਗੇ, ਪਹਿਲਾਂ ਰੱਬ ਧੰਨਵਾਦ ਕਰਨ ਜੋਗੇ ਤਾਂ ਕਰੇ। ਆਹ ਗੱਲਾਂ ਬਹੁਤ ਭੈਣਾਂ ਕਹਿੰਦੀਆਂ ਨੇ, ਕੋਈ ਨਹੀਂ ਸਿਸਟਰ ਜੀ, ਧੰਨਵਾਦ ਵੀ ਕਰ ਲਾਂਗੇ। ਧੰਨਵਾਦ ਕਰਨ ਵਾਲਾ ਵੀ ਪਰਮੇਸ਼ਰ ਬਣਾਵੇ, ਧੰਨਵਾਦ ਵੀ ਕਿਸੇ ਵਜ੍ਹਾ ਨਾਲ ਹੀ ਹੁੰਦਾ ਆ। ਤਾਂ ਵਜ੍ਹਾ ਪਰਮੇਸ਼ਰ ਰੋਜ਼ ਦਿੰਦਾ ਸਾਨੂੰ, ਰੋਜ਼ ਦੇ ਸਾਹ ਸਾਨੂੰ ਦਿੰਦਾ, ਨਵੀਂ ਰੋਸ਼ਨੀ ਸਾਨੂੰ ਦਿੰਦਾ, ਰੋਜ਼ ਦਾ ਖਾਣਾ ਸਾਨੂੰ ਦਿੰਦਾ, ਰੋਜ਼ ਸਾਨੂੰ ਐਕਸੀਡੈਂਟਾਂ ਤੋਂ ਬਚਾ ਕੇ ਲਿਆਉਂਦਾ, ਰੋਜ਼ ਸਾਨੂੰ ਆਪਰੇਸ਼ਨ ਤੋਂ ਬਚਾ ਕੇ ਲਿਆਉਂਦਾ, ਰੋਜ਼ ਸਾਨੂੰ ਡਾਕਟਰ ਤੋਂ ਬਚਾ ਕੇ ਲਿਆਉਂਦਾ, ਉਹ ਰੋਜ਼ ਸਾਨੂੰ ਕਾਰੋਬਾਰਾਂ 'ਚ ਬਰਕਤ ਦਿੰਦਾ ਆ। ਕੀ ਨਹੀਂ ਦਿੰਦਾ ਖੁਦਾ ਸਾਨੂੰ? ਕੀ ਸਾਡੇ ਕੋਲ ਧੰਨਵਾਦ ਦੇ ਲਈ ਸਿਰਫ ਉਹੀ ਹੋਊਗਾ ਧੰਨਵਾਦ? ਵੀ ਅਸੀਂ ਤਾਂ ਵੀਜ਼ੇ ਲਈ ਪ੍ਰੇਅਰ ਕਰਦੇ ਹਾਂ, ਜੇ ਆਊਗਾ ਵੀਜ਼ਾ ਤਾਂ ਫੇਰ ਹੀ ਧੰਨਵਾਦ ਕਰੀਏ, ਹੋਰ ਧੰਨਵਾਦ ਕਾਹਦਾ ਕਰੀਏ? ਕੀ ਸਾਡੀ ਜ਼ਿੰਦਗੀ 'ਚ ਖੁਦਾ ਨੇ ਸਿਰਫ ਵੀਜ਼ੇ ਦਾ ਹੀ ਕੰਮ ਕਰਨਾ, ਉਸ ਤੋਂ ਬਿਨਾਂ ਖੁਦਾ ਕੋਈ ਕੰਮ ਨਹੀਂ ਕਰ ਰਿਹਾ? ਉਹ ਤਾਂ ਖੁਦਾ ਹੀ ਦਿਆਲੂ ਆ। ਜੇ ਮੇਰੇ ਵਰਗੀ ਕਿਤੇ ਖੁਦਾ ਹੁੰਦੀ ਨਾ, ਤੇ ਮੈਂ ਤਾਂ ਸਾਰੇ ਕੰਮ ਬੰਦ ਕਰ ਦੇਣੇ ਸੀ ਇਹ ਸੋਚ ਕੇ ਕਿ ਜਿਹੜੀ ਤੁਸੀਂ ਆਹ ਗੱਲ ਕਹੀ ਹੈ ਨਾ, ਤੁਹਾਨੂੰ ਲੱਗਦਾ ਵੀ ਮੈਂ ਆਹ ਕਰੂੰਗਾ ਤਾਂ ਮੈਂ ਫੇਰ ਤੁਹਾਡੀ ਜ਼ਿੰਦਗੀ 'ਚ ਕੰਮ ਕਰਦਾ, ਮੈਂ ਸਾਰੇ ਬੰਦ ਕਰ ਦਿੰਦੀ। ਇੱਕ ਵਾਰੀ ਤਾਂ ਨਸੀਹਤ ਜ਼ਰੂਰ ਪਾਉਂਦੀ। ਸ਼ੁਕਰ ਹੈ ਕਿ ਮੈਂ ਪਰਮੇਸ਼ਰ ਨਹੀਂ ਆ, ਔਰ ਧੰਨਵਾਦ ਖੁਦਾ ਦਾ ਕਿ ਉਹ ਇੰਨਾ ਚੰਗਾ ਪਰਮੇਸ਼ਰ ਆ। ਕਿਉਂਕਿ ਲੋਕਾਂ ਨੂੰ ਨਾ ਜਿਹੜੀ ਚੀਜ਼ ਆਸਾਨੀ ਨਾਲ ਮਿਲ ਜਾਂਦੀ, ਉਹਦੀ ਕਦਰ ਹੀ ਹੈ ਨਹੀਂ ਗੀ। ਸ- ਇਹ ਸੱਚ ਹੈ ਬਿਲਕੁਲ। ਜਿਹੜੀ ਚੀਜ਼ ਆਰਾਮ ਨਾਲ ਬਿਨਾਂ ਮੰਗੇ ਮਿਲ ਜਾਂਦੀ, ਉਹਦੀ ਕਦਰ ਹੀ ਹੈ ਨਹੀਂ। ਜਿਹਦੇ ਲਈ ਅਸੀਂ ਮੰਗੀ ਜਾਂਦੇ ਹਾਂ, ਉਹ ਚੀਜ਼ ਨਹੀਂ ਮਿਲ ਰਹੀ, ਤਾਂ ਉਹਦੇ ਲਈ ਅਸੀਂ ਜਾ ਡੌਂਡੀਆਂ ਪਿੱਟਣ ਲੱਗ ਪੈਂਦੇ ਹਾਂ ਵੀ ਲੈ ਰੱਬਾ ਤੂੰ ਕਿੱਡਾ ਕੁ ਰੱਬ ਆ, ਤੂੰ ਆਹ ਤਾਂ ਸਾਨੂੰ ਦਿੱਤਾ ਨਹੀਂ, ਆਹ ਤਾਂ ਤੇਥੋਂ ਹੋਇਆ ਨਹੀਂ। ਸੋ ਇਹ ਨਹੀਂ ਹੈ ਕਿ ਜੋ ਅਸੀਂ ਮੰਗ ਰਹੇ ਹਾਂ ਉਹੀ ਦਊਗਾ ਤਾਂ ਫੇਰ ਹੀ ਧੰਨਵਾਦ ਆ। ਜਿਹੜਾ ਅਸੀਂ ਨਹੀਂ ਮੰਗਿਆ ਉਹਨੇ ਸਾਨੂੰ ਉਹ ਦੇ ਤਾ, ਉਹਦੇ ਲਈ ਸ਼ੁਕਰ ਕਰੋ ਉਸ ਖੁਦਾ ਦਾ। ਪਰ ਉਹ ਫਿਰ ਵੀ ਕਿੱਡਾ ਮਹਾਨ ਪਰਮੇਸ਼ਰ ਹੈ ਜਿਹੜਾ ਇੰਨੀਆਂ ਗੱਲਾਂ ਸੁਣ ਕੇ ਵੀ ਸ਼ਾਂਤ ਬੈਠਾ। ਮੈਂ ਕਹਿੰਦੀ ਸਬਰ ਤਾਂ ਸਿੱਖੋ ਉਸ ਪਰਮੇਸ਼ਰ ਤੋਂ, ਕਿਉਂਕਿ ਸੌ ਬੰਦਾ ਅਗਰ ਉਹਦਾ ਧੰਨਵਾਦ ਕਰਦਾ ਨਾ, ਲੱਖਾਂ ਬੰਦੇ ਉਹਨੂੰ ਬੁਰਾ ਭਲਾ ਕਹਿੰਦੇ ਪਏ ਉੱਥੇ, ਲੱਖਾਂ ਹੀ ਉਹਦੇ ਨਾਮ ਤੇ ਕੁੜਕੜਾਈ ਜਾਂਦੇ ਆ, ਲੱਖਾਂ ਹੀ ਉਹਨੂੰ ਲਾਹਨਤਾਂ ਰੋਜ਼ ਦਿਹਾੜੇ ਪਾਉਂਦੇ ਆ, ਲੱਖ ਹੀ ਐਸੇ, ਕਰੋੜਾਂ ਹੀ ਐਸੇ ਹੋਣਗੇ ਮੈਂ ਕਹਿੰਦੀ ਲੋਕ ਜਿਹੜੇ ਪਰਮੇਸ਼ਰ ਨੂੰ ਰੋਜ਼ ਹੀ ਗਾਲਾਂ ਕੱਢਦੇ ਹੋਣਗੇ। ਸਬਰ ਹੀ ਉਸ ਪਰਮੇਸ਼ਰ ਦਾ ਜਿਹੜਾ ਫਿਰ ਵੀ ਸਭ ਦੇ ਉੱਤੇ ਰਹਿਮ ਕਰੀ ਜਾਂਦਾ, ਕਿਉਂਕਿ ਪਾਪੀ ਆ ਭਾਵੇਂ ਧਰਮੀ ਆ, ਸਾਹ ਖੁਦਾ ਹੀ ਦਿੰਦਾ ਆ। ਪਾਪੀ ਆ ਜਾਂ ਧਰਮੀ ਆ, ਸੂਰਜ, ਰਾਤ, ਭੋਜਨ, ਜ਼ਿੰਦਗੀ, ਆਤਮਾ, ਪ੍ਰੋਟੈਕਸ਼ਨ, ਇਹ ਸਾਰੀਆਂ ਚੀਜ਼ਾਂ ਖੁਦਾ ਹੀ ਦਿੰਦਾ। ਸ਼ੁਕਰ ਆ ਮੈਂ ਕਹਿੰਦੀ ਧਰਮੀ ਆ ਉਹ ਪਰਮੇਸ਼ਰ, ਮਹਾਨ ਅਤੇ ਅੱਤ ਦਿਆਲੂ ਤੇ ਕਿਰਪਾਲੂ ਆ, ਜਿਹੜੇ ਇੰਨੀਆਂ ਗੱਲਾਂ ਸੁਣ ਕੇ ਵੀ ਹਰ ਇੱਕ ਦੇ ਉੱਤੇ ਫਿਰ ਵੀ ਰੋਜ਼ ਹੀ ਰਹਿਮ ਕਰ ਦਿੰਦਾ, ਦਇਆ ਕਰ ਦਿੰਦਾ। ਸੋ ਉਸ ਤੋਂ ਬਾਅਦ ਫਸਟ ਆਫ ਆਲ ਵਿਸ਼ਵਾਸ ਦੀ ਜੜ, ਦੂਸਰਾ ਹੈਗਾ ਧੰਨਵਾਦ, ਉਸ ਤੋਂ ਬਾਅਦ ਸਾਵਧਾਨੀ। ਮਸੀਹੀ ਵਿਸ਼ਵਾਸੀ ਸਾਵਧਾਨੀ ਨਹੀਂ ਵਰਤਦੇ, ਲਾਈ ਲੱਗ ਹੋ ਜਾਂਦੇ ਆ ਸਮਾਂ ਪਾ ਕੇ। ਕਿੱਦਾਂ ਲਾਈ ਲੱਗ ਹੋ ਜਾਂਦੇ ਆ? ਕਹਿੰਦਾ ਸਾਵਧਾਨ ਰਹੋ, ਕੋਈ ਆਪਣੀ ਸਿੱਖਿਆ ਨੂੰ ਫਜ਼ੂਲ ਧੋਖੇ ਨਾਲ ਤੁਹਾਨੂੰ ਲੁੱਟ ਨਾ ਲਵੇ। ਕੋਈ ਵੀ ਕਹਿੰਦਾ ਤੁਹਾਨੂੰ ਆਪਣੀ ਸਿੱਖਿਆ ਦੇ ਨਾਲ ਧੋਖੇ ਦੇ ਨਾਲ ਲੁੱਟ ਨਾ ਲਵੇ, ਜਿਹੜੀ ਸਿੱਖਿਆ ਮਨੁੱਖਾਂ ਦੀਆਂ ਰੀਤਾਂ ਤੇ ਸੰਸਾਰ ਦੀਆਂ ਗੱਲਾਂ ਦੇ ਅਨੁਸਾਰ ਆ, ਪਰ ਮਸੀਹ ਦੀਆਂ ਗੱਲਾਂ ਦੇ ਅਨੁਸਾਰ ਨਹੀਂ ਹੈਗੀ। ਸੋ ਇੱਥੇ ਸਾਨੂੰ ਸਾਵਧਾਨੀ ਸਭ ਤੋਂ ਜ਼ਿਆਦਾ ਵਰਤਣ ਦੀ ਜ਼ਰੂਰਤ ਹੈ। ਮੈਂ ਕਹਾਂਗੀ ਇੱਕ ਬੰਦੇ ਦਾ ਵਿਸ਼ਵਾਸ ਓਨਾ ਚਿਰ ਨਹੀਂ ਡੋਲਦਾ ਜਿੰਨਾ ਚਿਰ ਉਹ ਲਾਈ ਲੱਗ ਨਹੀਂ ਹੁੰਦਾ। ਇੱਕ ਬੰਦੇ ਦਾ ਵਿਸ਼ਵਾਸ ਅਤੇ ਧੰਨਵਾਦ ਓਨਾ ਚਿਰ ਕਮਜ਼ੋਰ ਨਹੀਂ ਪੈਂਦਾ ਜਿੰਨੀ ਦੇਰ ਉਹ ਲਾਈ ਲੱਗ ਨਹੀਂ ਹੁੰਦਾ। ਔਰ ਮੈਂ ਕਹਿੰਦੀ ਸੌ ਚੋਂ ਨੱਬੇ ਪਰਸੈਂਟ ਮਸੀਹੀ ਵਿਸ਼ਵਾਸੀ ਲਾਈ ਲੱਗ ਨੇ। ਉਹ ਕਿਸ ਤਰ੍ਹਾਂ ਲਾਈ ਲੱਗ ਨੇ? ਕਿਸੇ ਇੱਕ ਨੇ ਕਹਿ ਤਾ ਨਾ ਵੀ ਤੁਹਾਡੀ ਚਰਚ ਵਾਲੇ ਪਾਸਟਰ ਦਾ ਤਾਂ ਮੈਨੂੰ ਪਤਾ ਨਹੀਂ, ਸਾਡੀ ਚਰਚ ਵਾਲੇ ਇੱਕ ਵਾਰੀ ਪਾਸਟਰ ਤੋਂ ਪ੍ਰੇ ਕਰਾ ਕੇ ਦੇਖੀਂ, ਤੈਨੂੰ ਇੱਕ ਵਾਰੀ 'ਚ ਹੀ ਪਤਾ ਲੱਗ ਜਾਣਾ, ਉਹਦੇ 'ਚ ਤਾਂ ਇੰਨੀ ਆਤਮਾ ਆ ਨਾ, ਉਹਦੇ ਸਾਹਮਣੇ ਖੜਿਆ ਹੀ ਨਹੀਂ ਜਾਂਦਾ, ਉਹਦੇ 'ਚ ਤਾਂ ਇੰਨਾ ਮਸਾ ਆ ਨਾ ਵੀ ਉਹਦੇ ਵਰਗਾ ਮੈਂ ਕਹਿੰਦੀ ਪਾਸਟਰ ਹੀ ਹੈ ਨਹੀਂ। ਸੋ ਅਸੀਂ ਕਿਸੇ ਪਾਸਟਰ ਦੀ ਪ੍ਰੇਜ਼ ਕਰ ਰਹੇ ਹਾਂ, ਵੈਲ ਐਂਡ ਗੁੱਡ ਆ, ਪਰ ਲਾਈ ਲੱਗ ਬੰਦੇ ਹੁੰਦੇ ਜਿਹੜੇ ਆ ਉਹ ਆਪਣੇ ਵਾਲੇ ਨੂੰ ਥੋੜ੍ਹਾ ਸਮਝ ਕੇ ਦੂਜੇ ਵਾਲੇ ਦੇ ਪਿੱਛੇ ਲੱਗ ਜਾਂਦੇ ਆ। ਸੋ ਇਹਦੇ ਵਿੱਚ ਕਿਤੇ ਨਾ ਕਿਤੇ ਇਫੈਕਟ ਇਹ ਹੁੰਦਾ, ਸਾਡੀ ਜੜ੍ਹ ਹਿੱਲ ਜਾਂਦੀ ਹੈ। ਦੇਖੋ ਅਸੀਂ ਉਸ ਚਰਚ ਜਾਈਏ, ਉਸ ਜਾਈਏ, ਦੁਨੀਆ 'ਚ ਲੱਖਾਂ ਚਰਚਾਂ ਨੇ, ਅਸੀਂ ਲੱਖਾਂ 'ਚ ਵੀ ਜਾਈਏ ਨਾ, ਖੁਦਾ ਸਾਥੋਂ ਨਾਰਾਜ਼ ਨਹੀਂ ਹੁੰਦਾ, ਕਿਉਂਕਿ ਉਹ ਲੱਖਾਂ ਚਰਚਾਂ ਵਿੱਚ ਅਸੀਂ ਬੰਦਿਆਂ ਨੂੰ ਮਿਲਣ ਨਹੀਂ ਜਾ ਰਹੇ, ਇੱਕੋ ਪਰਮੇਸ਼ਰ ਨੂੰ ਮਿਲਣ ਦੇ ਲਈ ਜਾ ਰਹੇ ਹਾਂ ਨਾ। ਨੋ ਡਾਊਟ ਪਰਮੇਸ਼ਰ ਹ- ਇੱਕ ਹੀ ਆ ਔਰ ਹਰ ਇੱਕ ਚਰਚ ਦੇ ਵਿੱਚ ਇੱਕੋ ਹੀ ਆ, ਪਰ ਜਦੋਂ ਅਸੀਂ ਕੀ ਕਰਦੇ ਹੈਗੇ ਆ, ਕਿਸੇ ਨੂੰ ਬੁਰਾ ਅਤੇ ਇੱਕ ਨੂੰ ਚੰਗਾ ਕਹਿ ਦਿੰਦੇ ਹਾਂ, ਉੱਥੇ ਹੀ ਗਲਤੀ ਆ। ਫਿਰ ਇਹ ਇਹ ਤਾਂ ਚਲੋ ਹੋਇਆ ਕਿਤੇ ਨਾ ਕਿਤੇ ਇਹ ਸੌ ਦੇ ਵਿੱਚੋਂ ਆਪਾਂ ਕਹਿੰਦੇ ਪੰਜਾਹ ਪਰਸੈਂਟ ਠੀਕ ਆ ਵੀ ਅਗਲਾ ਆਪਣੇ ਪਾਸਟਰ ਦੇ ਲਈ ਵਫਾਦਾਰ ਆ, ਉਹਦੇ ਲਈ ਅੱਛੀ ਗੱਲ ਕਹਿ ਰਿਹਾ। ਪਰ ਮੇਨ ਇੱਕ ਬੇਸਿਕ ਪ੍ਰੋਬਲਮ ਹੈਗੀ ਆ ਲਾਈ ਲੱਗ ਦੇ ਵਿੱਚ। ਕਈ ਲੋਕ ਕਹਿ ਦਿੰਦੇ ਤੁਹਾਡੇ ਘਰ ਤਾਂ ਦੁਸ਼ਟ ਆਤਮਾ ਕੰਮ ਕਰਦਾ ਆ, ਮੈਨੂੰ ਆਤਮਾ ਨੇ ਦੱਸਿਆ ਆ, ਮੈਂ ਆਤਮਾ 'ਚ ਵੇਖਿਆ ਸੀ ਤੁਹਾਡੇ ਘਰ ਦੁਸ਼ਟ ਆਤਮਾ ਕੰਮ ਕਰਦਾ ਆ। ਜਾਂ ਕੋਈ ਕਹਿਣਗੇ ਤੁਸੀਂ ਆਪਦਾ ਘਰ ਬਦਲ ਦਿਓ, ਤੁਹਾਡੇ ਘਰ 'ਚ ਕੋਈ ਪ੍ਰੋਬਲਮ ਆ। ਸੋ ਜਿਹੜੇ ਬੰਦੇ ਕਹਿੰਦੇ ਨਾ ਘਰ ਛੱਡ ਦਿਓ, ਆਹ ਘਰ 'ਚ ਪ੍ਰੋਬਲਮ ਆ, ਆਹ ਜਗ੍ਹਾ ਛੱਡ ਦਿਓ, ਆਹ ਜਗ੍ਹਾ 'ਚ ਪ੍ਰੋਬਲਮ ਆ, ਉਹਨਾਂ ਨੂੰ ਮੈਂ ਇੱਕ ਸਵਾਲ ਪੁੱਛਣਾ ਚਾਹਾਂਗੀ ਕਿ ਸ਼ੈਤਾਨ ਅਗਰ ਪੱਥਰਾਂ ਦੇ ਉੱਤੇ ਕਬਜ਼ਾ ਕਰ ਰਿਹਾ ਆ, ਜ਼ਮੀਨਾਂ ਦੇ ਉੱਤੇ ਕਬਜ਼ਾ ਕਰ ਰਿਹਾ, ਤਾਂ ਕੀ ਜ਼ਮੀਨ ਨੇ ਸਵਰਗ ਜਾਣਾ ਆ ਕਿ ਘਰਾਂ ਨੇ ਸਵਰਗ ਜਾਣਾ ਆ? ਸ਼ੈਤਾਨ ਦਾ ਮਕਸਦ ਹੈਗਾ ਵੀ ਮੈਂ ਸਵਰਗ ਤੋਂ ਸਿੱਟਿਆ ਗਿਆ ਤੇ ਕੋਈ ਹੋਰ ਵੀ ਸਵਰਗ 'ਚ ਨਾ ਜਾਵੇ। ਇਸ ਕਰਕੇ ਉਹ ਸ਼ਰੀਰਾਂ 'ਤੇ ਕੰਟਰੋਲ ਕਰਦਾ ਆ ਕਿ ਇਹ ਸਰੀਰ ਵੀ ਸਵਰਗ 'ਚ ਨਾ ਜਾਵੇ, ਆਹ ਸਰੀਰ ਵੀ ਸਵਰਗ 'ਚ ਨਾ ਜਾਵੇ, ਇਹਦੀ ਆਤਮਾ ਨੂੰ ਮੈਂ ਭ੍ਰਿਸ਼ਟ ਕਰ ਦੇਵਾਂ। ਨਾ ਤਾਂ ਸਾਡੇ ਘਰ ਦੀਆਂ ਇੱਟਾਂ ਨੇ ਸਵਰਗ ਜਾਣਾ, ਨਾ ਸਾਡੇ ਘਰ ਦੀ ਮਿੱਟੀ ਨੇ ਸਵਰਗ ਜਾਣਾ, ਤਾਂ ਕੀ ਸ਼ੈਤਾਨ ਸਾਡੇ ਘਰ ਵਿੱਚ ਕਬਜ਼ਾ ਕਰੂਗਾ ਕਿ ਸਾਡੇ ਸਰੀਰ 'ਤੇ ਕਬਜ਼ਾ ਕਰੂਗਾ? ਜਿਹਦੇ ਸਰੀਰ 'ਤੇ ਸ਼ੈਤਾਨ ਦਾ ਕਬਜ਼ਾ ਨਾ, ਮੈਂ ਕਹਿੰਦੀ ਉਹ ਇੰਡੀਆ ਛੱਡ ਕੇ ਪਾਕਿਸਤਾਨ ਵੀ ਚਲਾ ਜਾਵੇ ਨਾ, ਉਹ ਭੂਤ ਉਹਦੇ ਮਗਰ ਹੀ ਚੱਲ ਜੇਗੀ, ਕਿਉਂਕਿ ਉਹਦਾ ਕਿਹੜਾ ਵੀਜ਼ਾ ਲੱਗਣਾ ਹੈ ਤੇ ਨਾ ਹੀ ਉਹਦੇ ਡੇਟ ਲੱਗਣੀ ਹੈ ਵੀ ਉਹ ਤੋਂ ਪੈਸੇ ਨਹੀਂ ਹੈਗੇ।
ਸਮਝਣ ਦੀ ਕੋਸ਼ਿਸ਼ ਕਰੋ ਮੇਰੀ ਗੱਲ। ਨਾ ਤਾਂ ਸਾਡੇ ਘਰਾਂ ਵਿੱਚ ਕੋਈ ਚੀਜ਼ ਰਹਿ ਕੇ ਖੁਸ਼ ਆ ਤੇ ਨਾ ਹੀ ਸਾਡੀਆਂ ਜ਼ਮੀਨਾਂ ਤੇ। ਚੀਜ਼ ਜਿਹੜੀ ਹੈ ਨਾ ਦੁਸ਼ਟ ਆਤਮਾ, ਉਹ ਸਾਡੇ ਸਰੀਰ ਨੂੰ ਨੁਕਸਾਨ ਪਹੁੰਚਾਊਗੀ, ਭਾਵੇਂ ਅਸੀਂ ਘਰ ਛੱਡ ਕੇ ਕਿਤੇ ਚਲੇ ਵੀ ਜਾਈਏ। ਉਹ ਉਹ ਇਹ ਤਾਂ ਨਹੀਂ ਕਹੂਗੀ ਵੀ ਲੈ ਹੁਣ ਮੈਂ ਆਹ ਘਰ ਤੇ ਆਰਾਮ ਨਾਲ ਰਹੂੰਗੀ, ਇੱਥੇ ਮੈਂ ਸੋਹਣਾ ਚਾਰ ਮੰਜ਼ਲੀ ਘਰ ਪਾਊਂਗੀ। ਕੀ ਬੇਵਕੂਫੀ ਹੈ ਇਹ। ਔਰ ਉਦੋਂ ਵੱਡੇ ਲਾਈ ਲੱਗ ਅਸੀਂ ਹਾਂ ਕਿ ਸਾਡੇ ਕੋਲ ਦਿਮਾਗ ਨਹੀਂ ਹੈਗਾ ਕਿ ਸਰੀਰ ਨੇ ਤੇ ਆਤਮਾ ਨੇ ਸਵਰਗ ਜਾਣਾ, ਧਰਤੀ ਨੇ ਨਹੀਂ ਜਾਣਾ। ਜੇ ਐਦਾਂ ਹੀ ਹੋਵੇ ਨਾ, ਮੈਂ ਕਹਿੰਦੀ ਜਿਹੜੇ ਬੰਦੇ ਨੂੰ ਦੁਸ਼ਟ ਆਤਮਾ ਦੀ ਪ੍ਰੋਬਲਮ ਆ, ਐਦਾਂ ਤਾਂ ਅੱਧੀ ਧਰਤੀ ਦੇ ਘਰ ਖਾਲੀ ਹੋ ਜਾਣ ਵੀ ਦੁਸ਼ਟ ਆਤਮਾ ਨੇ ਤਾਂ ਘਰਾਂ 'ਚ ਹੀ ਰਹਿਣਾ, ਚੱਲ ਖਾਸ। ਫਿਰ ਲੋਕੀ ਪਤਾ ਕੀ ਕਰਨ, ਜੇ ਦੁਸ਼ਟ ਆਤਮਾ ਘਰਾਂ 'ਚ ਹੀ ਵਸੇ ਤਾਂ ਲੋਕੀ ਅੱਡ ਘਰ ਬਣਾ ਬਣਾ ਛੱਡੀ ਜਾਣ ਵੀ ਸਾਡੇ ਹਿੱਸੇ ਦੀਆਂ ਦੁਸ਼ਟ ਆਤਮਾ ਇਸ ਘਰ 'ਚ ਰਹਿ ਲਓ, ਸਾਨੂੰ ਸ਼ਾਂਤੀ ਨਾਲ ਦਿਓ ਰਹਿਣ, ਤੇ ਦੁਸ਼ਟ ਆਤਮਾ ਮਜ਼ੇ ਨਾਲ ਆਪਣੇ ਘਰਾਂ 'ਚ ਰਹਿ ਲੈਣ। ਇਸ ਲਈ ਲਾਈ ਲੱਗ ਨਾ ਹੋਵੋ, ਕਿਸੇ ਦੇ ਮਗਰ ਨਾ ਲੱਗੋ, ਆਪਣਾ ਦਿਮਾਗ ਇਸਤੇਮਾਲ ਕਰੋ। ਕੋਈ ਤੁਹਾਡੇ ਘਰ ਲਈ ਡਿਕਲੇਅਰ ਕਰ ਰਿਹਾ ਨਾ ਤੁਹਾਡੇ ਘਰੇ ਦੁਸ਼ਟ ਆਤਮਾ ਕੰਮ ਕਰਦੀ, ਮੈਂ ਦੇਖਿਆ, ਤਾਂ ਉਹਨੂੰ ਕਹੋ ਵੀ ਦੇਖਣ ਵਾਲੀਆਂ ਅੱਖਾਂ ਮੈਨੂੰ ਵੀ ਖੁਦਾ ਨੇ ਦਿੱਤੀਆਂ ਨੇ। ਜੋ ਤੇਰਾ ਪਰਮੇਸ਼ਰ ਆ ਉਹ ਮੇਰਾ ਵੀ ਪਰਮੇਸ਼ਰ ਆ। ਮੇਰਾ ਪਰਮੇਸ਼ਰ ਮੇਰੇ ਘਰ ਦੀ ਗੱਲ ਮੇਰੇ ਨਾਲ ਕਰੇ, ਤੇਰੇ ਨਾਲ ਕਿਉਂ ਕਰੇ? ਤੂੰ ਆਪਣੇ ਘਰ ਦੀ ਨਿਗਾਹ ਰੱਖ। ਕਲਾਮ 'ਚ ਲਿਖਿਆ, ਤੇਰੇ ਭਰਾ ਦੀ ਅੱਖ ਵਿੱਚ ਜਿਹੜਾ ਤਿਨਕਾ ਹੈ ਨਾ ਉਹਨੂੰ ਨਾ ਵੇਖ, ਜਿਹੜਾ ਤੇਰੀ ਆਪ ਦੀ ਅੱਖ 'ਚ ਸ਼ਤੀਰ ਆ ਨਾ ਉਹਨੂੰ ਵੇਖ। ਇਸ ਲਈ ਕਿਸੇ ਦੇ ਘਰ 'ਚ ਪਰਮੇਸ਼ਰ ਦਾ ਆਤਮਾ ਤੁਹਾਨੂੰ ਕੀ ਅਗਵਾਈ ਕਰ ਰਿਹਾ, ਮੈਂ ਕਹਾਂਗੀ ਸਭ ਤੋਂ ਵੱਡੀ ਬੇਵਕੂਫੀ ਆ। ਕਿਉਂਕਿ ਖੁਦਾ ਤੁਹਾਨੂੰ ਕਹਿੰਦਾ ਤੂੰ ਪਹਿਲਾਂ ਆਪਣੇ ਘਰਾਣੇ ਲਈ ਫਿਕਰਮੰਦ ਹੋ, ਪਹਿਲਾਂ ਆਪਣੀ ਅੱਖ ਸਾਫ਼ ਕਰ, ਪਹਿਲਾਂ ਆਪਣਾ ਘਰ ਸਾਫ਼ ਕਰ, ਫੇਰ ਤੂੰ ਦੂਜੇ ਵੱਲ ਦੇਖੀ। ਤੇ ਇਸ ਘੜੀ ਵਿੱਚ ਕੋਈ ਇੱਕ ਘਰ ਵੀ ਹੈ ਨਹੀਂ ਜਿਹੜਾ ਖੁਦਾ ਦਾ ਕਵੇ ਮੈਨੂੰ ਸੌ ਪਰਸੈਂਟ ਇਹ ਘਰ ਖਰਾ ਆ, ਤਾਂ ਉਹਨੂੰ ਫੇਰ ਤੋਰੇ ਵੀ ਦੂਜੇ ਘਰਾਂ 'ਚ ਨਿਕਲ। ਪਹਿਲਾਂ ਆਪਣਾ ਘਰ ਖੁਦ ਸੰਭਾਲੋ, ਫੇਰ ਦੂਜਿਆਂ ਦੇ ਘਰ ਦੀ ਭਵਿੱਖਬਾਣੀ ਕਰਿਓ। ਤੁਹਾਡੇ ਆਪਣੇ ਘਰਾਂ ਦੇ ਮਸਲੇ ਨਿਬੜ ਨਹੀਂ ਰਹੇ, ਤੁਸੀਂ ਹੋਰਾਂ ਦੇ ਘਰਾਂ ਦੀ ਭਵਿੱਖਬਾਣੀ ਕਰ ਰਹੇ ਹੋ। ਅਗਰ ਕਈ ਕੀਤੀ ਵੀ ਗਈ ਹੈ ਨਾ, ਤਾਂ ਕੋਈ ਵੀ ਸ਼ਬਦ ਕਿਸੇ ਬਾਰੇ ਬੁਰਾ ਹੈ ਨਾ, ਉਹਨੂੰ ਡਿਕਲੇਅਰ ਨਹੀਂ ਕਰਨਾ, ਅਗਲੇ ਨੂੰ ਦੱਸਣਾ ਨਹੀਂ ਹੈਗਾ। ਤੁਸੀਂ ਪ੍ਰੇਅਰ ਕਰੋ, ਪ੍ਰਾਰਥਨਾ 'ਚ ਕੈਂਸਲ ਕਰੋ, ਅਗਲੇ ਦੇ ਘਰ ਦਾ ਮਸਲਾ ਹੱਲ ਕਰੋ। ਉਹਨੂੰ ਦੱਸ ਕੇ ਕਿਹੜੀ ਅਸੀਂ ਬਾਦਸ਼ਾਹ ਤੇ ਸ਼ਹਿਨਸ਼ਾਹ ਬਣਨਾ ਵੀ ਸਾਨੂੰ ਨਗਮਾ ਮਿਲੇਗਾ, ਸਪੈਸ਼ਲੀ ਇੱਕ ਤਗਮਾ ਲੈ ਕੇ ਆਊਗਾ ਸੋਨੇ ਦਾ, ਫਿਰ ਸਾਨੂੰ ਸਨਮਾਨਿਤ ਕਰੇਗਾ ਵੀ ਇਹਨੇ ਮੇਰੇ ਲਈ ਅੱਛੀ ਭਵਿੱਖਬਾਣੀ ਕੀਤੀ। ਖੁਦਾ ਦਾ ਆਤਮਾ ਅਗਵਾਈ ਕਰਦਾ ਆ, ਪਰ ਉਸ ਅਗਵਾਈ ਨੂੰ ਸ਼ੋਅ ਆਫ ਦੇ ਤੌਰ ਤੇ ਕਿਸੇ ਦੇ ਮਗਰ ਲੱਗ ਕੇ ਕਿਸੇ ਵੀ ਤਰੀਕੇ ਨਾਲ ਕਬੂਲ ਨਾ ਕਰ ਲਓ। ਮੈਂ ਕਹਿੰਦੀ ਇੰਨੇ ਕੁ ਮਸਲੇ ਮੇਰੇ ਸਾਹਮਣੇ ਆਉਂਦੇ ਆ ਨਾ, ਮੈਂ ਖੁਦ ਪਰੇਸ਼ਾਨ ਹੋ ਜਾਂਦੀ ਕਿ ਪਰਮੇਸ਼ਰ ਇੱਕ ਵਿਸ਼ਵਾਸੀ ਬੰਦਾ ਬਾਹਰ ਲੈਣ ਤੋਂ ਤਾਂ ਕੀ ਡਰੇ, ਤਾਂ ਵਿਸ਼ਵਾਸੀਆਂ ਤੋਂ ਹੀ ਡਰੇ ਪਏ ਆ, ਕਿਉਂਕਿ ਵਿਸ਼ਵਾਸੀ ਲੋਕ ਹੀ ਲੋਕਾਂ ਨੂੰ ਜ਼ਿੰਦਗੀ 'ਚ ਜ਼ਹਿਰ ਪਾਈ ਜਾਂਦੇ ਆ। ਤੁਹਾਡੇ ਬੱਚਿਆਂ ਬਾਰੇ ਮੈਂ ਇੱਦਾਂ ਵੇਖਿਆ, ਤੁਹਾਡੇ ਘਰ ਬਾਰੇ ਮੈਂ ਇੱਦਾਂ ਵੇਖਿਆ, ਮੈਨੂੰ ਪ੍ਰਭੂ ਦੇ ਆਤਮਾ ਨੇ ਐਂ ਦੱਸਿਆ, ਤੁਹਾਡੇ ਘਰੇ ਫਲਾਨੀ ਬੁੜੀ ਆਈ ਸੀ। ਸੋ ਖੁਦਾ ਦਾ ਆਤਮਾ ਕਦੇ ਕਿਸੇ 'ਚ ਫਿੱਕ ਨਹੀਂ ਪਾਉਂਦਾ, ਇਸ ਕਰਕੇ ਸਾਵਧਾਨ ਰਹੋ। ਕੋਈ ਪਰਸਨ ਤੁਹਾਨੂੰ ਕੋਈ ਗੱਲ ਕਹਿ ਰਿਹਾ, ਉਹਨਾਂ ਨੂੰ ਵਚਨ ਦੇ ਨਾਲ ਕੰਪੇਅਰ ਕਰੋ।
ਵੇਖੋ ਕਿ ਕੀ ਇਹ ਗੱਲ ਵਚਨ ਦੇ ਅਨੁਸਾਰ ਸੱਚ ਹੈਗੀ ਆ। ਕਿਸੇ ਮਨੁੱਖ ਦੀ ਝੂਠੀ ਅਤੇ ਫੋਕੀ ਅਤੇ ਫਜ਼ੂਲ ਸਿੱਖਿਆ, ਜਿਹੜੀ ਸੰਸਾਰਿਕ ਸਿੱਖਿਆ ਆ, ਜਾਂ ਉਹਦੀਆਂ ਝੂਠੀਆਂ ਰੀਤਾਂ ਦੇ ਪਿੱਛੇ ਅਤੇ ਸੰਸਾਰ ਦੀਆਂ ਮੂਲ ਗੱਲਾਂ ਦੇ ਪਿੱਛੇ ਫਸ ਨਾ ਜਾਇਓ, ਕਿਉਂਕਿ ਉਹ ਗੱਲਾਂ ਖੁਦਾ ਦੇ ਵੱਲੋਂ ਨਹੀਂ ਆ। ਪਰਮੇਸ਼ਰ ਤੁਹਾਡੇ ਘਰ ਬਾਰੇ ਤੁਹਾਡੇ ਨਾਲ ਵੀ ਗੱਲ ਕਰੇਗਾ। ਤੁਸੀਂ ਆਪਣੇ ਪਰਿਵਾਰ ਲਈ ਫਿਕਰਮੰਦ ਹੋਵੋ। ਖੁਦਾ ਤੁਹਾਡੇ ਘਰ ਦੀ ਕਿਸੇ ਹੋਰ ਨੂੰ ਦੱਸੂਗਾ ਤਾਂ ਫਿਰ ਤਾਂ ਖੁਦਾ ਤੋਂ ਵੱਡਾ ਚੁਗਲਖੋਰ ਕੌਣ ਹੋਇਆ ਕਿ ਖੁਦਾ ਨੇ ਮੈਨੂੰ ਦੱਸਿਆ ਨਹੀਂ, ਕਿਉਂ ਮੇਰੇ ਨਾਲ ਕੋਈ ਵੈਰ ਸੀ, ਉਹਨੂੰ ਜਾ ਦੱਸਿਆ। ਸੋ ਪਰਮੇਸ਼ਰ ਸਾਡੇ ਘਰ ਦੀ ਗੱਲ ਸਾਡੇ ਨਾਲ ਜ਼ਰੂਰ ਦੱਸੇਗਾ। ਸਾਡੇ ਘਰ ਪਾਸਟਰਸ ਨੇ, ਜੋ ਦਾਸ ਨੇ, ਉਹ ਸਾਡੇ ਨਾਲ ਗੱਲ ਕਰ ਰਹੇ ਨੇ, ਕਿਤੇ ਨਾ ਕਿਤੇ ਪੋਸੀਬਲ ਆ, ਪਰ ਕੋਈ ਸਾਡੇ ਨਾਲ ਦਾ ਹੀ ਬੰਦਾ ਜਿਹਨੂੰ ਅਸੀਂ ਵੇਖੀਏ ਉਹਦੇ 'ਚ ਖੁਦ ਬੜੇ ਪਾਪ ਆ, ਉਹਦਾ ਘਰ ਦਾ ਖੁਦ ਬੜਾ ਸੱਤਿਆਨਾਸ਼ ਹੋਇਆ ਪਿਆ ਅਤੇ ਉਹ ਸਾਡੇ ਘਰ ਬਾਰੇ ਭਵਿੱਖਬਾਣੀ ਕਰੇ, ਇਹ ਸਿਰਫ ਬੇਵਕੂਫੀ ਹੈ। ਇਸ ਕਰਕੇ ਥੋੜ੍ਹਾ ਸਾਵਧਾਨ, ਸਭ ਤੋਂ ਜ਼ਿਆਦਾ ਸਾਵਧਾਨ ਹੋਣ ਦੀ ਜ਼ਰੂਰਤ ਆ ਮਸੀਹੀ ਵਿਸ਼ਵਾਸੀਆਂ ਨੂੰ, ਕਿਉਂਕਿ ਉਹ ਠੋਕਰ ਹੀ ਇਸ ਕਰਕੇ ਖਾਂਦੇ ਆ ਕਿਉਂਕਿ ਉਹ ਲਾਈ ਲੱਗ ਹੋ ਜਾਂਦੇ ਆ, ਜਿਵੇਂ ਕਿਸੇ ਨੇ ਕਿਹਾ ਉਵੇਂ ਹੀ ਮਗਰ ਲੱਗ ਜਾਂਦੇ। ਉਸ ਤੋਂ ਬਾਅਦ ਕਹਿੰਦਾ ਕਿਉਂ ਜੋ ਪਰਮੇਸ਼ਰ ਦੀ ਸਾਰੀ ਭਰਪੂਰੀ ਕਿਹਦੇ ਵਿੱਚ ਵੱਸਦੀ ਆ? ਮਸੀਹ ਦੇ ਵਿੱਚ। ਅਤੇ ਮਸੀਹ ਯਿਸੂ ਤੁਹਾਡੇ ਨਾਲ ਤੁਹਾਡੇ ਤਰੀਕੇ ਨਾਲ ਗੱਲ ਕਰ ਲੇਗਾ, ਤੁਹਾਨੂੰ ਸਾਰੀਆਂ ਗੱਲਾਂ ਦੱਸ ਦੇਗਾ। ਅਗਰ ਅਸੀਂ ਸੱਚਮੁੱਚ ਖੁਦਾ ਦੇ ਵਿੱਚ ਅੱਛੇ ਤਰੀਕੇ ਨਾਲ ਚੱਲਣਾ ਚਾਹੁੰਦੇ ਹਾਂ, ਫਸਟ ਆਫ ਆਲ ਜਿਹੜੀਆਂ ਗੱਲਾਂ ਲੈ ਕੇ ਖੁਦਾ ਨੂੰ ਤੁਸੀਂ ਕਬੂਲ ਕੀਤਾ ਸੀ, ਉਹਨਾਂ ਗੱਲਾਂ ਤੇ ਖਰੇ ਰਹੋ, ਉਹਨਾਂ ਵਾਅਦਿਆਂ ਨੂੰ ਪੂਰਿਆਂ ਕਰੋ, ਵਿਸ਼ਵਾਸ ਦੀ ਜੜ੍ਹ ਮਜ਼ਬੂਤ ਕਰੋ, ਧੰਨਵਾਦ ਬਹੁਤਾ ਕਰੋ ਅਤੇ ਸਾਵਧਾਨ ਰਹੋ, ਕਿਸੇ ਦੀਆਂ ਗੱਲਾਂ ਪਿੱਛੇ ਨਾ ਲੱਗੋ। ਮੈਨੂੰ ਫਲਾਨੀ ਭੈਣ ਨੇ ਇੱਦਾਂ ਕਹਿ ਤਾ, ਮੈਨੂੰ ਗੁਆਂਢਣ ਨੇ ਇੱਦਾਂ ਕਹਿ ਤਾ। ਛੱਡੋ ਦੁਨੀਆਂਦਾਰੀ। ਜਦੋਂ ਖੁਦਾ ਨੇ ਤੁਹਾਨੂੰ ਕਹਿ ਤਾ ਕਿ ਮੈਂ ਤੇਰੇ ਨਾਲ ਆ, ਨਾ ਡਰ, ਨਾ ਘਬਰਾ। ਬਾਈਬਲ ਦੇ ਵਿੱਚ ਤਿੰਨ ਸੌ ਪੈਂਹਠ ਵਾਰ ਲਿਖਿਆ ਕਿ ਨਾ ਡਰ, ਭਾਵ ਤਿੰਨ ਸੌ ਪੈਂਹਠ ਇੱਕ ਸਾਲ ਦੇ ਦਿਨ ਹੁੰਦੇ ਆ। ਉਸੇ ਤਰ੍ਹਾਂ ਪੂਰੇ ਸਾਲ ਦੇ ਹਰ ਇੱਕ ਦਿਨ ਯਹੋਵਾ ਪਰਮੇਸ਼ਰ ਸਾਨੂੰ ਕਹਿ ਰਿਹਾ ਨਾ ਡਰ। ਫਿਰ ਇੱਕ ਪਾਗਲ ਮਸੀਹੀ ਵਿਸ਼ਵਾਸੀ ਕਹਿ ਦਿੰਦਾ ਮੈਨੂੰ ਗਵਾਂਢਣ ਨੇ ਇੱਦਾਂ ਕਹਿ ਤਾ, ਮੇਰੇ ਮਨ 'ਚ ਡਰ ਬਹਿ ਗਿਆ। ਸੋ ਫਿਰ ਅਸੀਂ ਉਸ ਤੋਂ ਬਾਅਦ ਕਹਿੰਦੇ ਵੈਸੇ ਅਸੀਂ ਖੁਦਾ 'ਚ ਅੱਛੇ ਤਰੀਕੇ ਨਾਲ ਚੱਲਦੇ ਹਾਂ। ਸੀਰੀਅਸਲੀ ਇਹ ਬਹੁਤ ਬੁਰਾ ਚਾਲ ਚੱਲਣ ਹੈ ਅਗਰ ਅਸੀਂ ਇੱਦਾਂ ਚੱਲਦੇ ਹਾਂ ਤਾਂ। ਬਦਲ ਲਓ ਆਪਣੇ ਚਾਲ ਚੱਲਣ ਨੂੰ, ਲਾਈ ਲੱਗ ਨਾ ਹੋਵੋ, ਧੰਨਵਾਦ ਕਰੋ ਉਸ ਖੁਦਾ ਦਾ, ਵਿਸ਼ਵਾਸ ਨੂੰ ਮਜ਼ਬੂਤ ਕਰੋ ਅਤੇ ਵਾਅਦਿਆਂ ਨੂੰ ਪੂਰਿਆਂ ਕਰੋ। ਫਿਰ ਸੱਚੇ ਅਤੇ ਅੱਛੇ ਵਿਸ਼ਵਾਸੀ ਮਸੀਹੀ ਵਿਸ਼ਵਾਸੀਆਂ ਨੂੰ ਖੁਦਾ ਆਪ ਕਹੇਗਾ, ਸਾਨੂੰ ਕਹਿਣ ਦੀ ਲੋੜ ਨਹੀਂ, ਖੁਦਾ ਕਹੇਗਾ ਕਿ ਇਹ ਮੇਰਾ ਪੁਰਖ ਆ, ਇਹ ਮੇਰੀ ਬੇਟੀ ਆ, ਇਹ ਮੇਰਾ ਬੇਟਾ ਆ ਅਤੇ ਇਹ ਮੇਰੇ ਵਿੱਚ ਚੱਲਦਾ ਆ। ਹਾਲੇਲੂਇਆ। ਉਮੀਦ ਕਰਦੇ ਹਾਂ ਤੁਹਾਨੂੰ ਸਭ ਨੂੰ ਬਹੁਤ ਅੱਛੇ ਤਰੀਕੇ ਨਾਲ ਸਮਝ ਆ ਗਿਆ ਹੋਵੇਗਾ ਔਰ ਤੁਸੀਂ ਆਪਣੇ ਸੁਧਾਰ ਵੀ ਜ਼ਰੂਰ ਕਰੋਗੇ। ਤਾਂ ਆਓ ਸਭ ਮਿਲ ਕੇ ਪੂਰੇ ਹਿਰਦੇ ਤੋਂ ਖੁਦਾ ਦਾ ਸ਼ੁਕਰ ਧੰਨਵਾਦ ਕਰਦੇ ਹੋਏ ਅੱਜ ਦੇ ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਦੀ ਪਾਕ ਹਜ਼ੂਰੀ ਵਿੱਚ ਪ੍ਰਾਰਥਨਾ ਕਰਦੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਪਿਆਰੇ ਖੁਦਾ।
ਤੁਸੀਂ ਦਇਆ ਦੇ ਸਾਗਰ ਔਰ ਕਿਰਪਾ ਕਰਨ ਵਾਲੇ ਮਹਾਨ ਪਰਮੇਸ਼ਰ ਹੋ ਪ੍ਰਭੂ ਜੀ, ਤੁਹਾਡੀ ਕਿਰਪਾ ਸਦਾ ਦੀ ਹੈ ਖੁਦਾ। ਤੁਸੀਂ ਅਤਿ ਪਵਿੱਤਰ ਔਰ ਸਾਮਰਥੀ ਪਰਮੇਸ਼ਰ ਹੋ ਖੁਦਾਵੰਦ। ਸੱਚਮੁੱਚ ਤੁਹਾਡਾ ਸ਼ੁਕਰ ਔਰ ਧੰਨਵਾਦ ਕਰਦੇ ਹਾਂ ਅੱਜ ਦੇ ਇਹਨਾਂ ਸਾਹਾਂ ਲਈ ਖੁਦਾਵੰਦ, ਰਾਤ ਦੀ ਗੂੜ੍ਹੀ ਮਿੱਠੀ ਨੀਂਦ ਲਈ ਪ੍ਰਭੂ ਜੀ, ਅੱਜ ਦੀ ਸਵੇਰ ਲਈ ਪਿਤਾ, ਨਵੀਂ ਰੋਸ਼ਨੀ ਦੇ ਲਈ ਖੁਦਾਵੰਦ, ਨਵੇਂ ਦਿਨ ਨਵੇਂ ਮੌਕੇ ਲਈ ਪਿਤਾ ਪਰਮੇਸ਼ਰ ਤੁਹਾਡਾ ਦਿਲ ਤੋਂ ਸ਼ੁਕਰ ਧੰਨਵਾਦ ਕਰਦੇ ਪ੍ਰਭੂ ਜੀ। ਸੱਚਮੁੱਚ ਤੁਸੀਂ ਦਇਆ ਦੇ ਸਾਗਰ ਔਰ ਕਿਰਪਾ ਕਰਨ ਵਾਲੇ ਪਰਮੇਸ਼ਰ ਹੋ ਖੁਦਾ। ਸੱਚਮੁੱਚ ਮਹਾਨ ਖੁਦਾ, ਜੋ ਲੋਕ ਤੁਹਾਨੂੰ ਕਬੂਲ ਕਰਦੇ ਨੇ ਖੁਦਾਵੰਦ, ਅੱਜ ਉਹਨਾਂ ਸਾਰਿਆਂ ਲਈ ਦੁਆ ਕਰਦੇ ਖੁਦਾ, ਜੋ ਵੀ ਤੁਹਾਡੇ ਨਾਮ ਦੇ ਮੰਨਣ ਵਾਲੇ ਨੇ ਖੁਦਾ, ਤੁਹਾਡੇ ਨਾਮ ਤੇ ਵਿਸ਼ਵਾਸ ਰੱਖਦੇ ਨੇ ਪ੍ਰਭੂ ਜੀ, ਉਹਨਾਂ ਦੀ ਧਾਰਮਿਕਤਾ ਨੂੰ ਤੁਸੀਂ ਅੱਛੇ ਤਰੀਕੇ ਨਾਲ ਬਿਲਡ ਕਰੋ ਪਿਆਰੇ ਖੁਦਾਵੰਦ। ਹਰ ਇੱਕ ਦੇ ਵਿਸ਼ਵਾਸ ਨੂੰ ਮਜ਼ਬੂਤ ਕਰੋ ਖੁਦਾ, ਹਰ ਇੱਕ ਦੇ ਵਿਸ਼ਵਾਸ ਦੀ ਜੜ ਅੱਛੇ ਤਰੀਕੇ ਦੇ ਨਾਲ ਬਿਲਡ ਕੀਤੀ ਜਾਵੇ ਖੁਦਾ। ਉਹ ਆਪਣੇ ਆਪ ਨੂੰ ਮਜ਼ਬੂਤੀ ਦੇ ਨਾਲ ਖੁਦਾ ਵਿੱਚ ਖੜਿਆ ਕਰਨ ਖੁਦਾਵੰਦ, ਹਰ ਇੱਕ ਗੱਲ, ਹਰ ਸਾਹ, ਹਰ ਸ਼ਬਦ ਦੇ ਨਾਲ ਪਰਮੇਸ਼ਰ ਦਾ ਸ਼ੁਕਰ ਅਤੇ ਧੰਨਵਾਦ ਕਰਨ। ਐ ਖੁਦਾਵੰਦ, ਦੁਆ ਕਰਦੇ ਉਹਨਾਂ ਸਾਰੇ ਹੀ ਮਸੀਹ ਵਿਸ਼ਵਾਸੀ ਭੈਣਾਂ ਭਾਈਆਂ ਦੇ ਲਈ ਜੋ ਵਿਸ਼ਵਾਸ ਦੇ ਵਿੱਚ ਕਮਜ਼ੋਰ ਨੇ, ਜੋ ਸੱਚਮੁੱਚ ਖੁਦਾ ਦੂਜਿਆਂ ਦੀਆਂ ਗੱਲਾਂ ਵਿੱਚ ਫਸ ਕੇ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਇਕੱਠਿਆ ਕਰਦੇ ਨੇ। ਐ ਮਹਾਨ ਖੁਦਾ, ਹਰ ਇੱਕ ਨੂੰ ਸਮਝ, ਬੁੱਧ ਅਤੇ ਗਿਆਨ ਦਿਓ। ਹਰ ਇੱਕ ਜਨ, ਹਰ ਇੱਕ ਜਾਨ ਆਪਣੇ ਆਪ ਨੂੰ ਵਚਨ ਦੇ ਅਨੁਸਾਰ ਨਾਪੇ, ਵੇਖੇ ਅਤੇ ਪਰਖੇ, ਕਿਉਂ ਜੋ ਸੱਚਮੁੱਚ ਕਲਾਮ ਹੀ ਸਾਨੂੰ ਅੱਛਾ ਚਾਲ ਚੱਲਣ ਦਿੰਦਾ ਆ ਅਤੇ ਅੱਛੇ ਤਰੀਕੇ ਨਾਲ ਚੱਲਣਾ ਸਿਖਾਉਂਦਾ ਆ। ਸਾਡੇ ਵਿੱਚ ਐਸੀ ਕੋਈ ਕਮੀ ਘਟੀ ਕਮਜ਼ੋਰੀ ਨਾ ਹੋਵੇ ਜੋ ਅਸੀਂ ਤੁਹਾਡੇ ਰਾਜ, ਤੁਹਾਡੀ ਮਹਿਮਾ ਤੋਂ ਵਾਂਝੇ ਰਹਿ ਜਾਈਏ, ਪਰ ਅਸੀਂ ਸਭ ਦੇ ਸਭ ਖੁਦਾ ਦੀ ਕਿਰਪਾ, ਖੁਦਾ ਦੇ ਪ੍ਰੇਮ ਅਤੇ ਉਹਦੇ ਰਾਜ ਵਿੱਚ ਵਾਧੇ ਔਰ ਤਰੱਕੀ ਕਰਦੇ ਜਾਈਏ। ਸਾਡੀ ਜ਼ਿੰਦਗੀ ਦਾ ਮਕਸਦ ਹਮੇਸ਼ਾ ਹੀ ਯਹੋਵਾ ਸਾਡੇ ਪਰਮੇਸ਼ਰ ਦੇ ਨਾਮ ਨੂੰ ਮਹਿਮਾ ਤੇ ਵਡਿਆਈ ਦੇਣਾ ਹੋਵੇ। ਸਾਡੇ ਤੋਂ ਕੋਈ ਵੀ ਐਸਾ ਪਾਪ ਨਾ ਹੋਵੇ ਖੁਦਾ ਜੋ ਅਸੀਂ ਤੁਹਾਡੇ ਰਾਜ ਤੋਂ ਦੂਰ ਹੋਈਏ ਪ੍ਰਭੂ ਜੀ, ਪਰ ਰੋਜ਼ ਦਿਹਾੜੇ ਅਸੀਂ ਤੁਹਾਡੇ ਨਾਮ ਵਿੱਚ ਵਿਸ਼ਵਾਸ ਦੇ ਨਾਲ ਅਤੇ ਮਜ਼ਬੂਤ ਜੜ ਫੜੀਏ, ਵਾਧੇ ਅਤੇ ਤਰੱਕੀ ਕਰਦੇ ਜਾਈਏ। ਸਾਡੀ ਜੜ ਤੁਹਾਡੇ ਵਿੱਚ ਮਜ਼ਬੂਤ ਹੋਵੇ ਖੁਦਾ ਅਤੇ ਤੁਹਾਡੀ ਹੀ ਪ੍ਰਭੂਤਾ ਸਾਡੇ ਵਿੱਚ ਹੋਵੇ ਖੁਦਾ। ਜਿਸ ਤਰ੍ਹਾਂ ਅਸੀਂ ਪਿਤਾ ਪਰਮੇਸ਼ਰ ਤੁਹਾਨੂੰ ਪ੍ਰਭੂ ਕਬੂਲ ਕੀਤਾ ਪ੍ਰਭੂ ਜੀ, ਇਸ ਲਈ ਸਾਡੀਆਂ ਜ਼ਿੰਦਗੀਆਂ 'ਚ ਤੁਹਾਡਾ ਹੀ ਰਾਜ ਹੋਵੇ ਖੁਦਾਵੰਦ, ਤੁਹਾਡੇ ਜਿਹਾ ਸੁਭਾਅ ਤੇ ਤੁਹਾਡੇ ਜਿਹਾ ਹੀ ਚਾਲ ਚੱਲਣ ਹੋਵੇ ਪਿਤਾ ਜੀ, ਕਿਉਂ ਜੋ ਸੱਚਮੁੱਚ ਸੰਸਾਰ ਦੀ ਸਾਰੀ ਹੀ ਭਰਪੂਰੀ ਅਤੇ ਪਰਮੇਸ਼ਰ ਦੀ ਸਾਰੀ ਭਰਪੂਰੀ ਤੁਹਾਡੇ ਵਿੱਚ ਵੱਸਦੀ ਹੈ। ਅਸੀਂ ਤੁਹਾਡੇ ਵਿੱਚ ਪੂਰੇ ਕੀਤੇ ਜਾਈਏ ਖੁਦਾਵੰਦ। ਤੁਸੀਂ ਉਹ ਪਰਮੇਸ਼ਰ ਹੋ ਜਿਹੜੇ ਹਕੂਮਤ ਅਤੇ ਅਖਤਿਆਰ ਦਾ ਸਿਰ ਹੋ ਪਿਤਾ, ਔਰ ਅਸੀਂ ਵੀ ਤੁਹਾਡੇ ਨਿਆਈਂ ਖੁਦਾ ਪਵਿੱਤਰ, ਆਤਮਿਕ ਅਤੇ ਅੱਛੀ ਧਾਰਮਿਕਤਾ ਦਾ ਚਾਲ ਚੱਲਣ ਰੱਖਣ ਵਾਲੇ ਹੋਈਏ। ਸਾਡਾ ਸੁਭਾਅ ਤੁਹਾਡੇ ਸੁਭਾਅ ਜਿਹਾ ਹੋਵੇ ਖੁਦਾ, ਸਾਡੇ ਕੰਮ ਤੁਹਾਡੇ ਕੰਮਾਂ ਜਿਹੇ ਹੋਣ। ਜਿੰਨੇ ਵੀ ਭੈਣ ਭਾਈ ਲਗਾਤਾਰ ਇਹਨਾਂ ਵਚਨ ਪ੍ਰਾਰਥਨਾਵਾਂ ਨੂੰ ਖੁਦਾ ਦੇ ਹਜ਼ੂਰੋਂ ਸੁਣਦੇ ਨੇ ਪਿਤਾ, ਉਹ ਸਭ ਦੇ ਸਭ ਖੁਦਾ ਦੇ ਵਿੱਚ ਇੱਕ ਵਿਸ਼ਵਾਸ ਦੀ ਮਜ਼ਬੂਤ ਜੜ ਨੂੰ ਫੜ ਲੈਣ। ਐ ਖੁਦਾ, ਇਹਨਾਂ ਵਿੱਚੋਂ ਕੋਈ ਵੀ ਜਨ ਡੋਲੇ ਨਾ ਪਿਤਾ। ਜੋ ਵੀ ਵਚਨ ਪ੍ਰਾਰਥਨਾਵਾਂ ਰੋਜ਼ ਦਿਹਾੜੇ ਸੁਣਨ ਖੁਦਾ, ਇਹ ਵਚਨ ਇਹਨਾਂ ਦੇ ਦਿਲ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ। ਕੋਈ ਵੀ ਦੁਸ਼ਟ ਦੀ ਸ਼ਕਤੀ ਇਸ ਪਾਕ ਵਚਨ ਨੂੰ, ਇਸ ਸੁੰਦਰ ਸਮੇਂ ਨੂੰ ਇਹਨਾਂ ਤੋਂ ਚੁਰਾ ਨਾ ਸਕੇ ਖੁਦਾਵੰਦ। ਜਿੰਨੇ ਵੀ ਭੈਣ ਭਾਈ ਲਗਾਤਾਰ ਇਹਨਾਂ ਵਚਨ ਪ੍ਰਾਰਥਨਾ ਨੂੰ ਬਹੁਤੇ ਲੋਕਾਂ ਤੱਕ ਸ਼ੇਅਰ ਕਰਦੇ ਨੇ ਖੁਦਾ, ਇਹਨਾਂ ਦੇ ਹੱਥ ਮੁਬਾਰਕ ਹੋ ਜਾਣ ਪਿਤਾ ਪਰਮੇਸ਼ਰ, ਇਹਨਾਂ ਦੀਆਂ ਜ਼ਿੰਦਗੀਆਂ ਮਹਿਫੂਜ਼ ਹੋ ਜਾਣ ਪ੍ਰਭੂ ਜੀ। ਇਹ ਸਭ ਦੇ ਸਭ ਪਰਮੇਸ਼ਰ ਦੇ ਵਿੱਚ ਅੱਛੀ ਮਜ਼ਬੂਤੀ ਜੜ ਨੂੰ ਫੜ ਲੈਣ ਖੁਦਾ। ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਲਈ ਜਿਨ੍ਹਾਂ ਨੇ ਆਪਣੇ ਨਾਮ ਯੂਟਿਊਬ ਕਮੈਂਟ ਦੇ ਵਿੱਚ ਤੁਹਾਡੇ ਹਜ਼ੂਰ ਲਿਖੇ ਨੇ ਪ੍ਰਭੂ ਜੀ। ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੀ ਬੇਟੀ ਮਨਪ੍ਰੀਤ ਲਈ ਪਿਤਾ ਪਰਮੇਸ਼ਰ, ਜੋ ਵੀ ਇਹਨਾਂ ਦੀ ਸਟੱਡੀ ਦੀ ਪਰੇਸ਼ਾਨੀ ਹੈ ਖੁਦਾਵੰਦ, ਹਰ ਇੱਕ ਚਿੰਤਾ ਪਰੇਸ਼ਾਨੀ ਤੋਂ ਆਜ਼ਾਦ ਕਰੋ ਖੁਦਾ। ਪੜ੍ਹਨ ਲਿਖਣ ਚ ਗਿਆਨ, ਬੁੱਧ ਅਤੇ ਸਮਝ ਦੇਣਾ ਪ੍ਰਭੂ ਜੀ।
ਗੁਰਪ੍ਰੀਤ ਸਿੰਘ ਲਈ ਦੁਆ ਕਰਦੇ ਖੁਦਾ, ਜਿਸ ਭਰਾ ਨੂੰ ਮਿਰਗੀ ਦੇ ਦੌਰੇ ਪੈਂਦੇ ਨੇ ਖੁਦਾ, ਚੰਗੀ ਸਿਹਤ ਤੰਦਰੁਸਤੀ ਨਾਲ ਬਲੈਸ ਕਰਨਾ ਪ੍ਰਭੂ ਜੀ, ਸਾਰੇ ਹੀ ਰੋਗ ਬਿਮਾਰੀਆਂ ਤੋਂ ਆਜ਼ਾਦ ਕਰਨਾ। ਕਸ਼ਮੀਰ ਕੌਰ ਨੂੰ ਬਹੁਤ ਅੱਛੇ ਘਰ ਦੇ ਨਾਲ ਬਲੈਸ ਕਰਨਾ ਪਿਤਾ ਪਰਮੇਸ਼ਰ, ਇਹਨਾਂ ਦੇ ਘਰ ਵਿੱਚ ਆਤਮਿਕ ਉੱਨਤੀ ਅਤੇ ਪ੍ਰਾਰਥਨਾ ਵਾਲਾ ਜੀਵਨ ਹੋਵੇ ਖੁਦਾਵੰਦ। ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੀ ਬੇਟੀ ਰਚਨੀ ਲਈ ਪਿਤਾ ਪਰਮੇਸ਼ਰ, ਜਿਨ੍ਹਾਂ ਨੂੰ ਚਿੰਤਾ ਪਰੇਸ਼ਾਨੀਆਂ ਖੁਦਾਵੰਦ, ਹਰ ਇੱਕ ਚਿੰਤਾ ਪਰੇਸ਼ਾਨੀਆਂ ਬਿਮਾਰੀਆਂ ਤੋਂ ਇਹਨਾਂ ਨੂੰ ਆਜ਼ਾਦ ਕਰੋ ਖੁਦਾ। ਆਪਣੇ ਪ੍ਰਾਰਥਨਾ ਦੇ ਅੱਛੇ ਸ਼ਬਦਾਂ ਦੇ ਨਾਲ, ਧੰਨਵਾਦ ਦੇ ਲਫ਼ਜ਼ਾਂ ਦੇ ਨਾਲ ਬਲੈਸ ਕਰੋ ਖੁਦਾ। ਇਹਨਾਂ ਨੂੰ ਕਮਾਂਡਿੰਗ ਵਰਡ ਦਿਓ ਪਿਤਾ ਪਰਮੇਸ਼ਰ, ਤਾਂ ਜੋ ਇਹ ਹਰ ਇੱਕ ਦੁਸ਼ਟ ਨੂੰ ਕਮਾਂਡ ਕਰਨ ਅਤੇ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਨਿਕਲ ਜਾਵੇ। ਅਮਨਦੀਪ ਲਈ ਦੁਆ ਕਰਦੇ ਖੁਦਾ, ਇਹਨਾਂ ਦੇ ਵੀਜ਼ਾ ਦੀਆਂ ਸਾਰੀਆਂ ਰੁਕਾਵਟਾਂ ਨੂੰ ਦੂਰ ਕਰਕੇ ਇਹਨਾਂ ਨੂੰ ਵੀਜ਼ਾ ਨਾਲ ਬਲੈਸ ਕਰੋ ਪ੍ਰਭੂ ਜੀ। ਮਨਜੀਤ ਕੌਰ ਲਈ ਦੁਆ ਕਰਦੇ ਖੁਦਾ, ਜੋ ਵੀ ਇਹਨਾਂ ਦੀ ਗਰੀਬੀ ਦੀ ਹਾਲਾਤ ਹੈ ਖੁਦਾਵੰਦ, ਇਹਨਾਂ ਦੀਆਂ ਜੋ ਵੀ ਪੈਸੇ ਦੀਆਂ ਜ਼ਰੂਰਤਾਂ ਨੇ ਮਹਾਨ ਖੁਦਾ, ਇਹਨਾਂ ਦੀਆਂ ਸਾਰੀਆਂ ਹੀ ਲੋੜਾਂ ਜ਼ਰੂਰਤਾਂ ਤੁਹਾਡੇ ਸਾਮਰਥੀ ਨਾਮ ਸਵਰਗਰਾਜ ਵਿੱਚੋਂ ਪੂਰੀਆਂ ਕੀਤੀਆਂ ਜਾਣ। ਵਿਜੇ ਕੁਮਾਰ ਅਤੇ ਇਹਨਾਂ ਦੇ ਪੂਰੇ ਹੀ ਪਰਿਵਾਰ ਲਈ ਦੁਆ ਕਰਦੇ ਖੁਦਾ, ਛੋਟੇ ਬੱਚੇ ਤੋਂ ਲੈ ਕੇ ਵੱਡੇ ਬਜ਼ੁਰਗ ਨੂੰ ਆਪਣੇ ਹੱਥ ਵਿੱਚ ਲੈ ਲਓ ਖੁਦਾ। ਸੁੱਖ ਸਲਾਮਤੀ, ਆਪਸੀ ਪਿਆਰ ਮਿਲਵਰਤਨ, ਪ੍ਰਾਰਥਨਾ ਵਾਲਾ ਜੀਵਨ, ਆਤਮਿਕ ਉੱਨਤੀ ਇਸ ਪਰਿਵਾਰ ਨੂੰ ਦਿਓ ਖੁਦਾਵੰਦ, ਗਿਆਨ ਬੁੱਧ ਸਮਝ ਦੇਣਾ। ਗੁਲਾਬ ਰਾਮ ਲਈ ਦੁਆ ਕਰਦੇ ਖੁਦਾ, ਜੋ ਵੀ ਇਹਨਾਂ ਦੇ ਪਾਸਪੋਰਟ ਦੀਆਂ ਰੁਕਾਵਟਾਂ ਨੇ, ਸਾਰੀਆਂ ਰੁਕਾਵਟਾਂ ਨੂੰ ਦੂਰ ਕਰਨਾ, ਅੱਛੇ ਕਾਰੋਬਾਰ ਨਾਲ ਬਲੈਸ ਕਰਨਾ, ਚੰਗੀ ਸਿਹਤ ਤੰਦਰੁਸਤੀ ਦੇਣਾ, ਅੱਛੇ ਘਰ ਨਾਲ ਬਲੈਸ ਕਰਨਾ ਖੁਦਾਵੰਦ। ਸੁਖਦੀਪ ਕੌਰ ਲਈ ਦੁਆ ਕਰਦੇ, ਜੋ ਵੀ ਇਹਨਾਂ ਦੇ ਸਿਰ ਵਿੱਚ ਲੰਬੇ ਸਮੇਂ ਤੋਂ ਪੇਨ ਰਹਿੰਦੀ ਹੈ ਖੁਦਾ, ਸਾਰੀਆਂ ਹੀ ਦਰਦਾਂ ਪੀੜਾਂ ਪਰੇਸ਼ਾਨੀਆਂ ਤੋਂ ਆਜ਼ਾਦ ਕਰਕੇ ਚੰਗੀ ਸਿਹਤ ਤੰਦਰੁਸਤੀ ਦੇਣਾ ਖੁਦਾਵੰਦ। ਦੁਆ ਕਰਦੇ ਮਹਾਨ ਪਿਆਰੇ ਪਰਮੇਸ਼ਰ ਖੁਦਾ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਪ੍ਰਭੂ ਜੀ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਮਹਾਨ ਖੁਦਾਵੰਦ, ਅੱਜ ਤੋਂ ਇਹ ਮਸਹ ਕੀਤਾ ਹੋਇਆ ਪਾਕ ਪਵਿੱਤਰ ਲਹੂ ਹੈ ਪ੍ਰਭੂ ਜੀ। ਕਲਾਮ ਦੇ ਵਿੱਚ ਲਿਖਿਆ ਗਿਆ, ਜਦ ਵੀ ਕਲੀਸਿਆ ਦੇ ਬਜ਼ੁਰਗ ਮਸਹ ਕੀਤੇ ਹੋਏ ਤੇਲ ਨੂੰ ਬਿਮਾਰਾਂ ਦੇ ਉੱਤੇ ਮਲਣ ਤਾਂ ਉਹਨਾਂ ਦੇ ਰੋਗ ਠੀਕ ਹੋ ਜਾਣਗੇ, ਅਗਰ ਉਹਨਾਂ ਨੇ ਪਾਪ ਵੀ ਕੀਤੇ ਹੋਣ ਤਾਂ ਉਹ ਪਾਪ ਮਾਫ ਹੋ ਜਾਣਗੇ। ਅੱਜ ਤੋਂ ਇਹ ਮਸਹ ਕੀਤਾ ਹੋਇਆ ਪਾਕ ਪਵਿੱਤਰ ਲਹੂ ਖੁਦਾ ਜਦ ਰੋਗੀਆਂ ਤੇ ਲਗਾਇਆ ਜਾਵੇ, ਰੋਗੀ ਚੰਗੇ ਹੋ ਜਾਣ, ਹਰ ਇੱਕ ਦੁਸ਼ਟ ਰਾਹਾਂ ਤੋਂ ਮੁੜੇ ਪਿਤਾ ਪਰਮੇਸ਼ਰ, ਹਰ ਪਾਪੀ ਦੇ ਪਾਪ ਮਾਫ ਹੋ ਜਾਣ ਖੁਦਾ, ਹਰ ਇੱਕ ਪਵਿੱਤਰ ਜਨ ਪਵਿੱਤਰਤਾਈ ਵਿੱਚ ਵਧੇ ਖੁਦਾ। ਪ੍ਰਾਰਥਨਾ ਵਾਲਾ ਜੀਵਨ ਦੇਣਾ, ਘਰਾਂ ਵਿੱਚ ਆਤਮਿਕ ਉੱਨਤੀ ਅਤੇ ਤਰੱਕੀ ਨੂੰ ਮੰਗਦੇ ਹੋਏ ਪ੍ਰਾਰਥਨਾ ਯੀਸ਼ੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।